ਤੁਸੀਂ ਤਾਂ ਐਂ ਕਹਤਾ ਵੀ ਟੂਣਾ ਢਾਲਾ ਲਾਉਣਾ ਹੁੰਦਾ, ਹੁਣ ਸੱਦ ਲੈਂਦੇ ਆ ਮਾਸੀ ਨੂੰ ਮੌਕੇ ਤੇ।
ਨਾ ਉਹ ਕੀ ਲੈਣ ਆਈ ਆ? ਨਾਲੇ ਗਰਮ ਹੋਣ ਨੂੰ ਉਹਨੂੰ ਸੱਦਿਆ ਕੀ ਨਹੀਂ ਇੱਥੇ?
ਬਾਪੂ ਨੇ ਸੱਦਿਆ ਹੋਊ।
ਨਹੀਂ ਤੂੰ ਖੜੀ ਹੋ, ਖੜੀ ਹੋ, ਚੱਲ ਉਧਰ ਜਾ ਕੇ ਕੰਮ ਕਰ, ਚੱਲ ਉਧਰ ਭੱਗ ਜਾ, ਇੱਧਰ ਲੰਘ ਜਾ।
ਚੱਲ ਭਾਈ ਕੋਈ ਗੱਲ ਨਹੀਂ, ਲੈ ਲੈ। ਇੱਕ ਆਹ ਸੀਟ ਜੀ ਵੀ ਐ।
ਆਪਣੇ ਹੱਥ ਉਹ ਕਹਿੰਦੇ ਹੁੰਦੇ ਨੇ ਨਾ, ਸੋਨੇ ਦੇ ਅੰਡੇ ਦੇਣ ਵਾਲੀ ਮੁਰਗੀ ਲੱਗ ਗਈ, ਹੁਣ ਤਾਂ ਆਈ ਜਾਣਗੇ।
ਹਜੇ ਨਾ ਪੂਰਾ ਚੁੱਲ੍ਹਾ ਸੁੱਕਿਆ ਨਹੀਂ, ਜੇ ਹੁਣ ਮੈਂ ਇਹਦਾ ਸੁੱਕਣ ਨੂੰ ਡੀਕਣ ਲੱਗ ਗਈ ਤਾਂ ਫਿਰ ਪੋਚਾ ਨਹੀਂ ਲੱਗਣਾ। ਕੇਰਾ ਇੱਕ ਕੰਮ ਤਾਂ ਨਵੇੜਾ, ਆਪੇ ਸੁੱਕੀ ਜਾਊਗਾ। ਵਾਹਿਗੁਰੂ। ਪਤਾ ਨਹੀਂ ਕਿੱਧਰ ਨਿਕਲ।
ਲੈ ਪੋਚਾ ਲਾਉਣ ਲੱਗੀ ਭੈਣੇ?
ਨੀ ਭੈਣੇ, ਮੈਂ ਤਾਂ ਲਾਉਣਾ ਹੀ ਸੀ ਜਦੋਂ ਮੈਨੂੰ ਸਰਦਾ ਨਹੀਂ। ਮੈਂ ਤੈਨੂੰ ਕਿਹਾ ਸੀ ਵੀ ਇਹ ਮਿੱਟੀ ਮੁੱਟੀ ਲਾ ਦੇ, ਚੁੱਲ੍ਹਿਆਂ ਦਾ ਵੀ ਮੂੰਹ ਸਿਰ ਬਣਾ ਲਈਏ। ਤੂੰ ਤਾਂ ਪਤਾ ਨਹੀਂ ਕਿਹੜੇ ਘੋੜੇ ਚੜੀਆਂ, ਘਰੇ ਨਹੀਂ ਵੜਦੀ।
ਮੈਂ ਤਾਂ ਕਿਹੜੇ ਘੋੜੇ ਚੜੀ ਆ, ਮੈਂ ਤਾਂ ਇੱਧਰ ਬਾਹਰ ਹੀ ਗਈ ਸੀਗੀ।
ਜਦੋਂ ਦੇਖ ਬਾਹਰੇ ਮਿਲਦੀਆਂ।
ਮੈਂ ਤਾਂ ਐਂ ਮਹਾਂ ਘੁੱਟ ਦੁੱਧ 'ਚ ਪੱਤੀ ਪਾ ਦਿੰਦੀ।
ਭੈਣੇ ਹੁਣ ਤੈਥੋਂ ਕੀ ਲੁਕੋ ਕੇ ਰੱਖਿਆ? ਚੱਕ ਡੱਬਾ ਤੇ ਬਣਾ ਲਾ ਚਾਹ, ਨਾਲੇ ਮੈਨੂੰ ਘੁੱਟ ਬਣਾ ਦੀ। ਕਰਿਆ ਕਰਾਇਆ ਭਾਲਦੀ ਆ ਤੂੰ ਵੀ। ਹੁਣ ਤੂੰ ਭੈਣੇ ਵਿਆਹ ਵਾਲੇ ਘਰੇ ਆਈ ਆ, ਵਿਆਹ 'ਚ ਨਹੀਂ ਆਈ, ਘਰ ਸਾਂਭਣ ਆਈ ਆ ਤੂੰ।
ਤੂੰ ਤਾਂ ਚੁੱਲ੍ਹੇ ਤੇ ਚੜੀ ਰਹਿੰਦੀ ਆ ਸਾਰਾ ਦਿਨ, ਚੁੱਲ੍ਹੇ 'ਚ ਉੱਠੀ ਅੰਦਰ, ਅੰਦਰੋਂ ਚ- ਉੱਠੀ ਚੁੱਲ੍ਹੇ ਤੇ। ਕੋਈ ਮਾੜੀ ਮੋਟੀ ਬਾਹਰਲੀ ਵੀ ਖਬਰ ਲੈ ਲਿਆ ਕਰ। ਆ ਮੈਂ ਤਾਂ ਬਾਹਰੇ ਗਈ ਸੀਗੀ, ਮਾੜਾ ਮੋਟਾ ਬਾਹਰਲੀ ਕਰ।
ਜਿਹੜੀਆਂ ਭੈਣੇ ਬਾਹਰ ਦੀਆਂ ਖਬਰਾਂ ਰੱਖਦੀਆਂ, ਉਹ ਤੀਵੀਆਂ ਘਰ ਨਹੀਂ ਬਣਦੀਆਂ ਫਿਰ। ਜਿਹੜੀਆਂ ਚੁੱਲ੍ਹੇ ਤੇ ਬਹਿੰਦੀਆਂ ਨੇ, ਉਹਨਾਂ ਦੇ ਘਰ ਚੱਲਦੇ ਨੇ।
ਲੈ ਭੈਣੇ ਬੰਦੀ ਆ ਕਿਉਂ ਨਹੀਂ, ਮੈਂ ਵੀ ਘਰੇ ਬੰਨਣ ਗਈ ਸੀਗੀ।
ਕਿਹਦਾ ਘਰ ਬੰਨਣ ਗਈ ਸੀ ਭੈਣੇ?
ਨਹੀਂ ਮੈਂ ਕਿਹਦਾ ਜਾਣਾ, ਆਪਦੇ ਭਾਣਜੇ ਦਾ ਗਈ ਸੀ, ਹੋਰ ਕਿਹਦਾ ਗਈ ਸੀ।
ਭੈਣੇ ਤੂੰ ਉਹਦਾ ਫਿਕਰ ਨਾ ਕਰ, ਹੈਗੀ ਆ ਉਹਦੀ ਭੂਆ ਘਰ ਬੰਨਣ ਵਾਲੀ। ਜੇ ਤੁਸੀਂ ਘਰ ਬੰਨਣ ਵਾਲੀਆਂ ਹੁੰਦੀਆਂ ਨਾ, ਮਾਸੀਆਂ ਜਾਂ ਮਾਮੀਆਂ, ਤਾਂ ਕੋਈ ਆ ਕੇ ਢੁਕਦੀਆਂ, ਕਦੇ ਕੋਈ ਵੜਿਆ ਨਹੀਂ। ਅੱਜ ਸਾਰਿਆਂ ਨੂੰ ਕਰੇ ਕਰਾਏ ਤੇ ਘਰ ਦਿਸ ਗਿਆ, ਅੱਜ ਤੈਨੂੰ ਭਾਣਜੇ ਦਾ ਘਰ ਦਿਸ ਗਿਆ ਹੈ।
ਭੈਣੇ ਤੂੰ ਤਾਂ ਬਾਹਲੇ ਨਹੋਰੇ ਮਾਰਦੀ ਰਹਿੰਦੀ ਐ, ਇੰਨੇ ਨਹੋਰੇ ਦੱਸ ਮੇਰੇ ਨਾਲ ਤੇਰੀ ਕੀ ਦੁਸ਼ਮਣੀ ਐ? ਮੈਂ ਵੀ ਹੁਣ ਆਪਦੇ ਭਾਣਜੇ ਦਾ ਘਰ ਦੀ ਸੁੱਖ ਮੰਨਦੀ ਐ।
ਜੇ ਭੈਣੇ ਮੰਨਦੀਆਂ ਹੁੰਦੀਆਂ ਨਾ ਤਾਂ ਮੈਥੋਂ ਮੂਹਰੇ ਖੜਨਾ ਸੀ। ਜਿਵੇਂ ਭੂਆ ਨੂੰ ਭਤੀਜੇ ਪਿਆਰੇ ਹੁੰਦੇ ਆ, ਮਾਸੀਆਂ ਨੂੰ ਭਾਣਜੇ ਤੇ ਮਾਮੇ ਮਾਮੀਆਂ ਨੂੰ ਭਾਣਜੇ ਸਭ ਪਿਆਰੇ ਹੁੰਦੇ ਨੇ, ਪਰ ਕਿਸੇ ਨੇ ਬੱਤੀ ਨਹੀਂ ਬਾਹੀ।
ਲੈ ਹੁਣ ਭੈਣੇ ਤੇਰੇ
ਹੁਣ ਘਰੇ ਕਿਰਾਏ ਤੇ ਸਭ ਆ ਗਏ।
ਨੀ ਭੈਣੇ ਹੁਣ ਤੇਰੇ ਤਾਂ ਨੂੰਹ ਚੰਗੀ ਐ, ਤਾਂ ਕਰਕੇ ਤੂੰ ਆ ਬੈਠੀ ਰਹਿੰਦੀ ਐ ਦਸ ਦਿਨ। ਮੇਰੇ ਤਾਂ ਨੂੰਹ ਬਾਹਲੀ ਕਪੱਤੀ ਐ, ਤਾਂ ਕਰਕੇ ਮੈਨੂੰ ਨਿਕਲਣ ਨੀ ਦਿੰਦੀ ਹੈਗੀ ਘਰੇ।
ਚੰਗਿਆਂ ਨਾਲ ਭੈਣੇ ਚੰਗੇ ਹੁੰਦੇ ਆ ਤੇ ਕਪੱਤਿਆਂ ਨਾਲ ਕਪੱਤੇ ਹੀ ਮਿਲਦੇ ਹੁੰਦੇ ਆ।
ਚੱਲ ਭੈਣੇ ਤੂੰ ਤਾਂ ਮੈਨੂੰ ਹੁਣ ਚਾਹ ਦੀ ਘੁੱਟ ਕਿਹੜੀ ਪਿਆਉਣੀ ਐ, ਮੈਂ ਹੀ ਪੱਤੀ ਪਾ ਕੇ ਪੀ ਲੈਣੀ ਦੁੱਧ 'ਚ।
ਭੈਣੇ ਦੁੱਧ ਦੇਖ ਕੇ ਪਾਈ, ਆਏ ਗਏ ਦਾ ਘਰ ਐ, ਕਿਤੇ ਸਾਰੇ ਚ ਪੱਤੀ ਪਾ ਲੈ, ਮੇਰਾ ਵੀ ਪਾਣੀ ਪਾ ਲਈ। ਭਾਲਦੀ ਆ ਪੱਤੀਆਂ, ਜਿਵੇਂ ਨੱਤੀ ਪੱਤੀਆਂ ਪੀਂਦੀ ਆ ਦੁੱਧ ਚ। ਪਤਾ ਨੀ ਚਾਹ ਮਿਲਦੀ ਸੀ, ਪਤਾ ਨੀ ਨਾ ਕਰੇ, ਇੱਥੇ ਆ ਕੇ ਨਖਰੇ ਕਰਦੀ ਆ। ਲੈ ਇੱਧਰ ਵੀ ਲਾ ਦੇ।
ਆਖੇ ਮੇਰੀ ਸਾਲੀ ਕੰਮ ਕਰੂਗੀ ਭੱਜ ਭੱਜ ਕੇ, ਸਾਲੀ ਲਾਉਂਦੀ ਆ ਗੋਹੇ ਨੂੰ ਹੱਥ।
ਉਹ ਨਵੇੜ ਲਿਆ ਭਾਈ ਕੰਮ ਧੰਦਾ?
ਬਈ ਮੈਂ ਤਾਂ ਨਿਮੇੜ ਲਿਆ, ਤੂੰ ਦੱਸ ਕਿੱਧਰੋਂ ਆਇਆ?
ਹਾਂ। ਮੈਂ
ਕਿਧਰੇ ਤਾਂ ਬਾਹਰੋਂ ਤੇਰੀ ਸਾਲੀ ਮੂੰਹ ਚੱਕੀ ਆਉਂਦੀ ਆ, ਉਹ ਅੰਦਰ ਆਉਂਦੀ ਗੈਪ ਹੋ ਜਾਂਦੀ ਆ, ਕਿਧਰੇ ਗੱਗਾ ਆਉਂਦਾ ਉਹ ਪਤਾ ਨੀ ਕਿੱਧਰ ਨੂੰ ਤੁਰ ਜਾਂਦਾ।
ਅੱਛਾ।
ਤੂੰ ਆ ਤੂੰ ਨੀ ਹੱਥ ਪੱਲਾ ਛੁਡਾ ਕੇ ਭੱਜ ਜਾਂਦਾ।
ਉਹ ਫਿਰ ਐਵੇਂ ਤਾਂ ਨਹੀਂ ਕਿਹਾ ਵੀ ਵਿਆਹ ਦਾ ਕੰਮ ਜਿਹੜਾ ਹੁੰਦਾ ਉਹ ਭੱਜ ਨੱਠ ਦਾ ਹੀ ਹੁੰਦਾ ਭੈਣ ਮੇਰੀਏ। ਹੁਣ ਮੈਂ ਸਤਨਾਮ ਕੋਲ ਜਾ ਕੇ ਆਇਆ।
ਨਾ ਕੀ ਕਹਿੰਦਾ ਉਹ?
ਉਹ ਕਹਿੰਦਾ ਵੀ ਦੇਖ ਆਪਾਂ ਘਰ ਦੇ ਘਰ ਦੀ ਚੱਲਾਂਗੇ, ਐਵੇਂ ਬਾਹਲਾ ਇਕੱਠ ਕੁੱਠ ਨਾ ਕਰੋ, ਕਹਿੰਦਾ ਲੋਕਾਂ ਦਾ ਕੀ ਹੈ ਕਿ ਖਾ ਕੇ ਹੋ ਗਏ ਹੋ ਗਏ।
ਗੱਲ ਤਾਂ ਬਾਈ ਸਹੀ ਕਹਿੰਦਾ ਉਹ, ਉਦੋਂ ਵੀ ਦੇਖ ਆਪਾਂ ਨੂੰ ਇਹੀ ਗੱਲ ਕਹੀ ਉਹਨੇ।
ਹਾਂ। ਹੋਰ ਸਿਆਣਾ ਬੰਦਾ ਨਾ।
ਹੈਂ, ਗੱਲ ਤਾਂ ਉਹਨੇ ਸਹੀ ਕਹੀ ਆ।
ਹਾਂ।
ਕਿਉਂ ਬਾਹਲਾ ਇਕੱਠ ਕਰਦਾ, ਨਾਲ ਤਾਂ ਖੜੇ ਪੈਰ ਆਪਾਂ ਨੂੰ ਸਾਰੇ ਇੰਤਜ਼ਾਮ ਕਰਨੇ ਪੈਣਗੇ।
ਹੂੰ।
ਹੁਣ ਆਪਾਂ ਮੁੱਲ ਦੀ ਮਠਿਆਈ ਲਿਆਵਾਂਗੇ ਥੋੜੀ ਬਹੁਤੀ, ਘਰ ਦੇ ਘਰ ਦੇ ਹੋ ਕੇ ਲੈ ਆਉਣੇ ਆ।
ਬਿਲਕੁਲ। ਹਾਂ।
ਨਾਲੇ ਹੁਣ ਨਾ ਕਿਸੇ ਨੂੰ ਚੋਰੀਆਂ ਚਪੋਰੀਆਂ ਫੋਨ ਕਰਦੀ, ਮੈਨੂੰ ਮਾੜਾ ਮੋਟਾ ਭੇਤ ਦੇ ਦਿਆ ਕਰ।
ਨਾ ਨਾ, ਹੁਣ ਕਿਹਨੂੰ ਫੋਨ ਕਰਨਾ ਹੈ? ਬਸ ਇਹ ਐ ਸੀ ਵੀ ਗੱਗੇ ਦੀ ਮਾਸੀ ਆ ਗਈ, ਚੱਲ ਇਧਰ ਤੂੰ ਹੋ ਗਈ ਭਾਈ, ਆਪਾਂ ਘਰ ਦੇ ਘਰ ਦੇ ਹੋ ਗਏ, ਸਤਨਾਮ ਆ ਗਿਆ, ਚੱਲ ਬਾਕੀ ਇੱਕ ਦੋ ਹੋਰ ਆ ਜਾਣਗੇ ਮਾੜਾ ਮੋਟਾ, ਬਾਹਲੇ ਨਹੀਂ ਆਪਾਂ ਸਾਦੇ ਹੁਣ।
ਨਾਲੇ ਇਹ ਵੀ ਮਾੜੀ ਜੀ ਆਪਦੀ ਭਰਜਾਈ ਦੀ ਹੇਜ ਲਈ ਇਹਨੂੰ ਪੁੱਛ ਲਈ, ਕਿਤੇ ਗੱਗੇ ਦੇ ਨਾਨਕੀ ਫੋਨ ਫਾਨ ਨਾ ਕਰਦੇ, ਉਹਨਾਂ ਨੂੰ ਨਾ ਸੱਦੀ ਬੈਠੀ ਹੋਵੇ, ਉਹੋ ਜਿਹਾ ਫਿਰ ਇੰਤਜ਼ਾਮ ਹੋ ਜੂ, ਕੋਈ ਮੰਜਾ ਬਿਸਤਰਾ ਫੜਿਆ ਜਾਊ ਗਵਾਂਢੋਂ।
ਆਹੋ। ਨਾ ਗੱਲ ਤਾਂ ਤੇਰੀ ਠੀਕ ਹੈ, ਪੁੱਛ ਲੈਣਾ ਇਹਨੂੰ ਵੀ ਕ- ਤੂੰ ਨਾ ਕਿਸੇ ਨੂੰ ਕਹੀਂ ਹੈ ਨਾ।
ਹਾਂ, ਉਧਰੋਂ ਅਗਲੇ ਘਰੇ ਆ ਕੇ ਬਹਿ ਜਾਣ, ਉਧਰੋਂ ਫਿਰ ਮੈਂ ਲੋਕਾਂ ਦੇ ਮੰਜੇ ਚੱਕਦੀ ਫਿਰਾਂ।
ਕਰ ਲੈਣਾ ਗੱਲ ਮੈਂ ਉਹਦੇ ਨਾਲ ਵੀ। ਨਾ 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 ਨਾ, ਐ ਹੁਣ ਮੌਕੇ ਤੇ ਥੋੜੀ ਉਹ ਹੈ।
ਪਹਿਲਾਂ ਇੰਤਜ਼ਾਮ ਕਰ ਲਓ ਆਪਦਾ।
ਆਹੋ ਠੀਕ ਹੈ, ਚੱਲ ਕੋਈ ਨਹੀਂ, ਸਤਨਾਮ ਨੇ ਵਧੀਆ ਰਾਏ ਦਿੱਤੀ ਆਪਾਂ ਨੂੰ, ਹੁਣ ਆਪਾਂ ਬਾਹਲਾ ਬਸ ਉਲਝਾ ਰੱਖਦੇ ਨਹੀਂ।
ਟਾਈਮ ਟੂਮ ਤਾਂ ਨਹੀਂ ਦੱਸਿਆ ਵੀ ਐਤਵਾਰ ਨੂੰ ਕਿਹੜੇ ਵੇਲੇ ਪਹੁੰਚ ਗਏ?
ਉਹ ਤਾਂ ਦ- ਦੁਬਾਰੇ ਤੈਅ ਕਰ ਲਾਂਗੇ ਨਾਲ, ਹੁਣ ਤ- ਦਿਨ ਤਾਂ ਵੱਜ ਹੀ ਗਿਆ, ਹੁਣ ਟਾਈਮ ਨੂੰ ਕੀ ਹੈ। ਆਪਾਂ ਆਪ ਤਾਂ ਆਪਦੇ ਸਾਰੇ ਜਿੰਨਾ ਛੇਤੀ ਵਗ ਜਾਂਗੇ ਛੇਤੀ ਮੁੜ ਆਵਾਂਗੇ।
ਉਹ ਤਾਂ ਠੀਕ ਆ।
ਆਹੋ।
ਤੇ ਹੁਣ ਜਿਹੜੇ ਕਿਸੇ ਨੂੰ ਹੋਰ ਕਹਿਣਾ ਕੂਣਾਗਾ ਬਾਹਲੇ ਨਾ ਕਹੀਂ, ਨਿਗਦੇ ਇੱਕ ਜਾਂ ਦੋ ਘਰ ਹੀ ਕਹੀਂ ਬਸ।
ਹਾਂ। ਨਾ ਬਸ ਬਾਹਲਿਆਂ ਨੂੰ ਨਹੀਂ ਕਹਿੰਦੇ ਜੇ ਮਾੜਾ ਮੋਟਾ।
ਤੇ ਮੈਂ ਤਾਂ ਕਹਿੰਨੀ ਆ ਵੀ ਮੈਂ ਤਾਂ ਕਹਿੰਨੀ ਇਹ ਵੀ ਰਹਿਣ ਦੇਈਏ, ਜੇ ਦੋ ਘਰ ਸੱਦ ਲਏ ਦੋ ਛੱਡ ਤੇ ਫਿਰ ਰੋਸਾ ਵੱਧ ਜੂ ਸਰੀਕੇ ਚ।
ਹਾਂ। ਕਿਹੜੇ? ਹਾਂ ਇਹ ਵੀ ਗੱਲ ਹੈ, ਨਾਲੇ ਹਰੇਕ ਨੂੰ ਕਹਿ ਦਿਆਂਗੇ ਭਾਈ ਬੇਸ ਤਾਂ ਇਕੱਠ ਵੱਠ ਕਰਿਆ ਨਹੀਂ।
ਫਿਰ ਜੇ ਇੱਕ ਨਾ ਸੱਦਿਆ ਫਿਰ ਦੂਜੇ ਨੂੰ ਵੀ ਨੀ ਗੁੱਸਾ ਆਉਂਦਾ।
ਉਹੀ ਤਾਂ ਹੈ, ਹਾਂ, ਨਹੀਂ ਤਾਂ ਫਿਰ ਆਕੜ ਕੇ ਬਾਜੂ ਵੀ ਉਹਨਾਂ ਨੂੰ ਕਿਵੇਂ ਸੱਦ ਲਿਆ, ਸਾਨੂੰ ਕਿਉਂ ਨਹੀਂ ਸੱਦਿਆ।
ਹੂੰ, ਆਪਾਂ ਹੀ ਚੱਲਾਂਗੇ ਚਾਰੇ।
ਹਾਂ। ਬਸ ਠੀਕ ਹੈ, ਆਪਾਂ ਚਾਰੇ ਚੱਲਾਂਗੇ, ਸਹੀ ਗੱਲ ਹੈ, ਨਾਲੇ ਅਗਲੇ ਨੂੰ ਨੀ ਬੋਝ ਪਊ ਕਿਸੇ ਗੱਲ ਦਾ।
ਹਾਂ ਹੂੰ,
ਚੱਲ ਠੀਕ ਹੈ, ਕਰ ਲੋ ਕੰਮ ਧੰਦਾ ਫਿਰ। ਚੰਗਾ।
ਠੀਕ ਆ।
ਚੰਗਾ।
ਗੱਡੀ ਗੁੱਡੀ ਵਾਲੇ ਨੂੰ ਕਹਿ ਰੱਖੀ ਮੌਕੇ ਤੇ ਨਹੀਂ ਮਿਲਣਾ।
ਆਹੋ ਕਹਿ ਦਿੰਨੇ ਆ।
ਗੱਡੀ ਦੋ ਬੰਦਿਆਂ ਵਾਲੀ ਵੱਡੀ ਹੋਈ ਕਰਾ ਲਈ।
ਚੰਗਾ ਭਾਈ।
ਹੁਣ ਤਾਂ ਵੈਸੇ ਤੇਰੀ ਸਾਲੀ ਹੈਗੀ ਆ ਤੈਨੂੰ ਰਿਆਂ ਦੇਣ ਨੂੰ, ਮੇਰੀ ਤਾਂ ਹੁਣ ਕੌਣ ਸੁਣਦਾ।
ਸਹੀ ਗੱਲ ਹੈ ਭੈਣੇ, ਦੋ ਸੀਟਾਂ ਤਾਂ ਮੇਰੀ ਸਾਲੀ ਰੋਕ ਲੂ, ਵੱਡੀਆਂ ਸੀਟਾਂ ਵਾਲੀ ਗੱਡੀ ਕਰਾਉਂ ਮੈਂ। ਚੰਗਾ।
ਲੈ ਐਂ ਕਰਦੀ ਆਂ, ਪਿੰਕੀ ਤਾਂ ਹੈ ਨਹੀਂ ਘਰੇ, ਨੀ ਫੌਜੀ ਇਕੱਲਾ ਹੀ ਬੈਠਾ ਅੰਦਰ, ਉਹਦੇ ਕੋਲ ਜਾ ਕੇ ਆਉਣੀ ਆ। ਨਾਲੇ ਐਂ ਕਰ ਕਿਰਨਾ, ਅੱਜ ਤੂੰ ਆਪਣੇ ਨਾ ਦਿਲ ਦੀ ਗੱਲ ਕਹੀ ਦੇ ਉਹਨੂੰ, ਮੈਂ ਵੀ ਦੇਖਦੀ ਆ, ਨਾਲੇ ਚਾਹ ਪਾਣੀ ਪੁੱਛਾਂ, ਚਾਹ ਪਾਣੀ ਪੁੱਛਣ ਦੇ ਬਹਾਨੇ ਉਹਦਾ ਹਾਲ ਚਾਲ ਪੁੱਛ ਆਉਂਗੀ। ਉੱਡੂ ਉੱਡੂ ਕਰੀ ਮੇਰਾ ਜੀ ਨੀ ਸਹੇਲੀਓ।
ਕਿੱਧਰ ਆ?
ਮੈਂ ਤਾਂ ਜੀ ਤੁਹਾਡੇ ਕੋਲ ਹੀ ਆਉਂਦੀ ਸੀਗੀ, ਮੈਂ ਕਿਹਾ ਚਲੋ ਮੈਂ ਤੁਹਾਨੂੰ ਚਾਹ ਪਾਣੀ ਪੁੱਛਿਆ ਵਾਂ।
ਪਿੰਕੀ ਕਿੱਥੇ ਆ?
ਪਿੰਕੀ ਤਾਂ ਪਤਾ ਨਹੀਂ ਜੀ ਕਿੱਥੇ ਹੈਗੀ।
ਫਿਰ ਚਾਹ ਪਾਣੀ ਮੈਨੂੰ ਪਿੰਕੀ ਪੁੱਛ ਲੂ, ਤੈਨੂੰ ਪੁੱਛਣਾ ਕੋਈ ਜ਼ਰੂਰੀ ਸੀਗਾ? ਤੂੰ ਆਦਾ ਕੰਮ ਕਰ ਕੋਈ।
ਕੋਈ ਗੱਲ ਨਹੀਂ ਜੀ, ਜੇ ਮੈਂ ਚਾਹ ਬਣਾ ਦੂੰਗੀ ਫਿਰ ਕੀ ਹੋ ਜਾਊਗਾ? ਮੈਂ ਤਾਂ ਤੁਹਾਡਾ ਹਾਲ ਚਾਲ ਪੁੱਛਣ ਆਈ ਸੀ, ਤੁਸੀਂ ਮੈਨੂੰ ਹੀ ਬੋਲਣ ਲੱਗ ਗਏ।
ਚੱਲ ਚੱਲ, ਹਾਲ ਚਾਲ ਪੁੱਛਣ ਵਾਲੀ ਕਿਹੜੀ ਗੱਲ ਇਹ ਕਰੀ ਜਾਂਦੀ ਆ ਤੂੰ? ਚੱਜ ਦੀ ਗੱਲ ਕਰ ਲਿਆ ਕਰ ਕਿਸੇ ਵੇਲੇ।
ਲੈ, ਮੈਂ ਤਾਂ ਕਿਹਾ ਸੀ ਫੌਜੀ ਨਾਲ ਮੈਂ ਕਹਿੰਦੇ ਹੁੰਦੇ ਪਿਆਰ ਦੀਆਂ ਗੱਲਾਂ ਕਰੂੰਗੀ, ਪਰ ਇਹ ਕਿੱਥੇ, ਇਹ ਤਾਂ ਆਪਦੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦਾ। ਚੱਲ ਫੇਰ ਕੀ ਫਾਇਦਾ, ਕਹਿੰਦੇ ਹੁੰਦੇ ਆ ਕਿਰਨਾ ਜਦੋਂ ਚਿੜੀਆਂ ਚੁੱਗੀਆਂ ਖੇਤ, ਹੋਣੀ ਇਹਨੂੰ ਜਾਲ 'ਚ ਫਸਾ ਕੇ ਦੇਖਦੀ ਆਂ, ਖਬਰਾਂ ਮੇਰੇ ਹੱਥ ਥੱਲੇ ਆਈ ਜਾਵੇ।
ਪਿੰਕੀ, ਭਰਜਾਈ ਕਿੱਧਰ ਭਾਗੀ? ਪਿੰਕੀ!
ਹਾਂਜੀ।
ਮੈਂ ਪਿੰਕੀ ਨੂੰ ਆਵਾਜ਼ ਦੇ ਰਿਹਾ, ਨਾ ਕਿ ਤੈਨੂੰ।
ਦੇਖੋ ਜੀ, ਪਿੰਕੀ ਦਾ ਤਾਂ ਕੁਛ ਨਹੀਂ ਪਤਾ, ਉਹਦਾ ਸਾਰਾ ਦਿਨ ਘਰੋਂ ਗਈ ਰਹਿੰਦੀ ਹੈਗੀ, ਉਹਦਾ ਨਹੀਂ ਪਤਾ ਹੈਗਾ ਕਿੱਥੇ ਜਾਂਦੀ ਆ ਉਹ, ਕਿੱਥੇ ਨਾ ਜਾਂਦੀ ਆ। ਜੇ ਕੋਈ ਕੰਮ ਆ ਤੁਸੀਂ ਮੈਨੂੰ ਦੱਸ ਦਿਓ, ਮੈਂ ਕਰ ਦਿੰਨੀ ਆ।
ਕਿੱਥੇ ਜਾਂਦੀ ਮਤਲਬ? ਤੇਰਾ ਕਹਿਣ ਦਾ ਭਾਵ ਕੀ ਆ?
ਉਹ ਨਾ ਨਾਲ ਆਂਢਣਾ ਗੁਆਂਢਣਾ ਉਹਦੇ ਕੋਲੇ ਆ ਕੇ ਗੱਲਾਂ ਗੁੱਲਾਂ ਕਰਨ ਲੱਗ ਜਾਂਦੀਆਂ ਨੇ, ਫਿਰ ਉਹਨਾਂ ਕੋਲੇ ਉਹ ਬੈਠ ਜਾਂਦੀ ਹੈਗੀ।
ਕੋਈ ਨਾ ਘਰੇ ਆਉਣ ਦੇ, ਉਹ ਮੈਂ ਕਰ ਲੈਣਾ ਗੱਲ ਉਹਦੇ ਨਾਲ, ਪਰ ਤੂੰ ਐਵੇਂ ਨਾ ਨਾ ਕਹਿ ਕਿਤੇ ਇੱਧਰ ਕਿਤੇ ਉੱਧਰ, ਇਹ ਗੱਲਾਂ ਤੇਰੀਆਂ ਚੰਗੀਆਂ ਨਹੀਂ ਹੈਗੀਆਂ।
ਚਲੋ ਠੀਕ ਹੈ ਜੀ, ਹੋਰ ਸਾਰੀਆਂ ਗੱਲਾਂ ਨੂੰ ਛੱਡੋ, ਮੈਂ ਤੁਹਾਨੂੰ ਐਂ ਕਹਿਨੀ ਆ, ਮੈਂ ਤੁਹਾਨੂੰ ਨਾ ਲੌਂਗ ਇਲਾਇਚੀਆਂ ਵਾਲੀ ਚਾਹ ਬਣਾ ਕੇ ਦਵਾਂ ਜਾਂ ਦੁੱਧ 'ਚ ਪੱਤੀ ਹੋਈ ਪਾ ਦਿੰਨੀ ਆ?
ਮੈਂ ਤੈਨੂੰ ਗੱਲ ਦੱਸਾਂ, ਮੈਨੂੰ ਨਾ ਇਦਾਂ ਦਾ ਬਕਵਾਸ ਚੰਗਾ ਨਹੀਂ ਲੱਗਦਾ। ਇਹ ਗੱਲਾਂ ਆਈਆਂ ਮੇਰੇ ਨਾਲ ਨਾ ਟੇਢੀਆਂ ਜਿਹੀਆਂ ਕਰ, ਆਪਦੀ ਕੋਈ ਕੰਮ ਦੀ ਗੱਲ ਕਰਨੀ ਉਹ ਕਰ।
ਤੁਸੀਂ ਇੱਕ ਵਾਰੀ ਕਹੋ ਤਾਂ ਸਹੀ, ਚਾਹ ਦੀ ਕੀ ਗੱਲ ਆ, ਮੈਂ ਦੁੱਧ 'ਚ ਪੱਤੀ ਪਾ ਕੇ ਦਊਂ।
ਆ ਇੱਧਰ ਮੂੰਹ ਕਰਕੇ ਕੀ ਬੁੜਬੁੜ ਜਿਹਾ ਕਰੀ ਜਾਂਦੀ ਆ?
ਨਾ ਜੀ ਨਾ, ਮੈਂ ਕੁਛ ਨਹੀਂ ਕਿਹਾ ਤੁਹਾਨੂੰ, ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ ਵੀ ਜੇ ਤੁਹਾਨੂੰ ਚਾਹ ਪਾਣੀ ਦੀ ਲੋੜ ਆ ਮੈਂ ਬਣਾ ਕੇ ਦੇ ਦਿੰਦੀ ਆ।
ਤੈਨੂੰ ਮੈਂ ਦੱਸਾਂ ਗੱਲ, ਤੂੰ ਕਹਿਣ ਕੋਹਣ ਦੀ ਤਾਂ ਗੱਲ ਕਿਹੜੀ ਆ, ਤੂੰ ਕਹਿਣ ਬਾਰੇ ਸੋਚ ਵੀ ਨਾ ਲਈ ਮੈਨੂੰ। ਮੈਥੋਂ ਬਰਦਾਸ਼ਤ ਨਹੀਂ ਹੋਣਾ ਕੁਛ। ਬੰਦਿਆਂ ਵਾਂਗੂ ਰਹਿਣਾ ਇੱਥੇ ਰਹਿ, ਨਹੀਂ ਜਿੱਧਰੋਂ ਆਈ ਉਧਰ ਭੱਗ ਜਾ ਆਪਦਾ।
ਹਾਏ ਮੈਂ ਮਰ ਜਾ, ਨੀ ਫੌਜੀ ਕਿੰਨਾ ਅੜਬਾ, ਇਹ ਤਾਂ ਮੇਰੇ ਵਰਤ ਤੇ ਆਉਂਦਾ ਹੀ ਨੀ। ਇੱਕ ਤਾਂ ਨਾ ਪਿੰਕੀ ਕਬਾਬ 'ਚ ਹੱਡੀ ਬਣੀ ਪਈ ਆ, ਇਹ ਨੀ ਕਿਸੇ ਪਾਸੇ ਟਿਕਦੀ ਹੈਗੀ।
ਰੁਕ ਰੁਕ ਰੁਕ, ਕਿੱਧਰੋਂ ਆਈ ਆ ਭਾਈ?
ਅਹ, ਮ, ਮੈਂ ਤਾਂ ਦਿਓਰਾ ਅਹ, ਗੱਗੇ ਕੇ ਘਰੇ ਗਈ ਸੀ।
ਗੱਗੇ ਕੇ ਘਰੇ ਤੂੰ ਕੀ ਕਰਨ ਗਈ ਸੀ?
ਅਹ,
ਇੱਕ ਤਾਂ ਚਾਹ ਪਾਣੀ ਤਾਂ ਤੂੰ ਟਾਈਮ ਸਿਰ ਕਰ ਲਿਆ ਕਰ, ਬੰਦਾ ਚਾਹ ਪਾਣੀ ਦਾ ਪੀ ਲੇ। ਉਹ ਇੱਕ ਨਾ ਜਿਹੜੀ ਤੂੰ ਆ ਘਰੇ ਰੱਖੀ ਆ, ਕੌਣ ਆ ਇਹ, ਕਿੱਥੋਂ ਆਈ ਆ? ਇਹਨੂੰ ਬ- ਮੈਂ ਤਾਂ ਕਹਿੰਦਾ ਘਰੋਂ ਕੱਢ ਦੇ।
ਕਾਹਨੂੰ ਦਿਓਰਾ ਗੁੱਸਾ ਕਰਦਾ ਆ, ਦੋ ਦਿਨਾਂ ਦੀ ਗੱਲ ਆ। ਨਾਲੇ ਹੁਣ ਉਹਨੇ ਤੈਨੂੰ ਕੀ ਕਹਿਤਾ? ਉਹ ਤਾਂ ਬੋਲਦੀ ਨਹੀਂ ਵਿਚਾਰੀ ਕੁਛ।
ਗੱਲ ਦੋ ਦਿਨਾਂ ਦੀ ਨਹੀਂ ਹੈਗੀ ਪਿੰਕੀ, ਗੱਲ ਸੁਣ ਲੈ, ਆਪਣਾ ਨਾ ਇੱਕ ਪਰਿਵਾਰਕ ਘਰੇਲੂ ਰਿ- ਰਿਸ਼ਤਾ ਹੈ। ਮੈਂ ਤੈਨੂੰ ਹੁਣ ਦੱਸਦਾ ਗੱਲ, ਉਹਦੀਆਂ ਮੈਨੂੰ ਹਰਕਤਾਂ ਚੰਗੀਆਂ ਨਹੀਂ ਲੱਗਦੀਆਂ, ਉਹਨੂੰ ਸਮਝਾਉਣਾ ਸਮਝਾ ਲਾ, ਨਹੀਂ ਮੈਂ ਇੱਕ ਮਿੰਟ 'ਚ ਦਫਾ ਕਰ ਦੂੰ ਘਰੋਂ।
ਮੈਂ ਹੁਣ ਤੈਨੂੰ ਕੀ ਕਹਿਤਾ? ਉਹ ਤਾਂ ਊਂ ਹੀ ਨਹੀਂ ਕੁਛ ਬੋਲਦੀ। ਉਹ ਤਾਂ ਮੈਂ ਉਹਨੂੰ ਕਹਿ ਕੇ ਗਈ ਸੀ ਵੀ ਸਤਨਾਮ ਨੂੰ ਭਾਈ ਚਾਹ ਪਾਣੀ ਪੁੱਛ ਲਈ। ਅਹ, ਚੱਲ।
ਨਹੀਂ, ਚਾਹ ਪਾਣੀ ਤਾਂ ਚੱਲ ਪੁੱਛੇ, ਕੋਈ ਚੱਕਰ ਨਹੀਂ। ਆ ਜਿਹੜੇ ਉਹ ਲੱਛਣ ਕਰਦੀ ਆ, ਮੈਂ ਤਾਂ ਦੱਸ ਦੇ ਨੂੰ ਤੈਨੂੰ ਸ਼ਰਮ ਆਉਂਦੀ ਆ।
ਵੇ ਕਿਹੜੇ ਲੱਛਣ, ਹੁਣ ਕੀ ਕਰਤਾ ਉਹਨੇ? ਇੱਕ ਤਾਂ ਇੱਕ ਤਾਂ
ਜਿਹੜਾ ਝੂਲੀ ਜਾਂਦੀ ਐ, ਇਧਰੋਂ ਆਉਂਦੀ ਆ ਸਰਾਣੇ ਝੂਲਣ ਲੱਗ ਜਾਂਦੀ, ਇਧਰੋਂ ਆਉਂਦੀ ਤਾਂ ਵੀ ਸਰਾਣੇ ਝੂਲਣ ਲੱਗ ਜਾਂਦੀ ਆ। ਮੈਨੂੰ ਨਹੀਂ ਬਰਦਾਸ਼ਤ ਇਹ ਗੱਲਾਂ।
ਚੱਲ ਕੋਈ ਨਾ, ਮੈਂ ਉਹਨੂੰ ਕਹਿ ਦੂੰਗੀ ਵੀ ਭਾਈ ਸਤਨਾਮ ਦੇ ਕਮਰੇ 'ਚ ਨਾ ਜਾਇਆ ਕਰ ਤੂੰ, ਨਾਲੇ ਮੈਂ ਆਪੇ ਚਾਹ ਪਾਣੀ ਪੁੱਛ ਲੂੰ ਉਹਨੂੰ। ਚੱਲ ਕੋਈ ਨਾ, ਤੂੰ ਗੁੱਸਾ ਨਾ ਕਰ, ਤੂੰ ਚਾਹ ਪੀਣੀ ਆ? ਤੈਨੂੰ ਮੈਂ ਬਣਾ ਦਿੰਨੀ ਆ ਚਾਹ।
ਚਾਹ ਪਾਣੀ ਤਾਂ ਮੈਂ ਵੀ ਪੀਊਂ, ਪਰ ਤੇਰਾ ਕੀ ਮਤਲਬ? ਤੂੰ ਚੱਕਦੀ ਚੁੰਨੀ, ਕਿਤੇ ਉਹਨਾਂ ਦੇ ਵਗ ਜਾਂਦੀ, ਕਿਤੇ ਉਹਨਾਂ ਦੇ ਵਗ ਜਾਂਦੀ, ਤੇ ਤੂੰ ਘਰੇ ਨਹੀਂ ਖੜੀ ਆ?
ਵੇ ਕਿਸੇ ਦੇ ਨਹੀਂ ਗਈ ਮੈਂ ਤਾਂ, ਤੂੰ ਤਾਂ ਦੇਵਰੋਂ ਹੀ ਗੁੱਸਾ ਕਰੀ ਜਾਂਦਾ। ਮੈਂ ਤਾਂ ਨਾ ਗੱਗੇ ਕੇ ਗਈ ਸੀਗੀ, ਉਹ ਭੂਆ ਨੇ ਬੁਲਾਇਆ ਸੀ, ਕਹਿੰਦੀ ਕੱਪੜੇ ਦੇਖ ਜਾਂਦੀ ਕੁੜੀ ਦੇ, ਤਾਂ ਗਈ ਸੀ। ਹੁਣ ਬੰਦਾ
ਕਿਹੜੇ ਕੱਪੜੇ? ਖਰਚੇ ਖੁਰਚੇ ਨਾ ਅਗਲੇ ਦੇ ਕਰਾਈ ਜਾਇਓ ਕਿਤੇ। ਤੁਹਾਨੂੰ ਮੈਂ ਬੰਦਿਆਂ ਵਾਲੀ ਗੱਲ ਕਹਿਤੀ, ਅਗਲੇ ਦਾ ਪ੍ਰੋਗਰਾਮ ਕਰਾਉਣਾ ਸਾਦਾ, ਅਗਲੇ ਦਾ ਖਰਚਾ ਦੋ ਰੁਪਈਆਂ ਦਾ ਬਚਾ ਦਿਓ।
ਅਹ ਹਾਏ ਵੇ, ਕੱਪੜੇ ਤਾਂ ਉਹ ਬਣਾਉਣਗੇ ਹੀ। ਹੁਣ ਹੁਣ ਬਣਾਉਂਦੇ ਨਹੀਂ ਹੁੰਦੇ, ਬਰੀ ਨਹੀਂ ਬਣਾਉਂਦੇ ਹੁੰਦੇ, ਉਹ ਦਿਖਾਈ ਉਹਨੇ, ਮੈਂ ਕਿਹੜਾ ਉਹਨਾਂ ਤੋਂ ਗਾਹਾਂ ਗਹਿਣੇ ਮੰਗ ਲਏ।
ਅੱਛਾ, ਜਿਹੜੇ ਗਰੀਬ ਗੁਰਬੇ ਆ ਕੁੱਲੀਆਂ ਵਾਲੇ ਬੈਠੇ ਆ, ਉਹਨਾਂ ਨੂੰ ਬਰੀਆਂ ਕੌਣ ਦਿੰਦਾ? ਉਹਨਾਂ ਦੇ ਕਿਹੜੇ ਕਿਹੜੇ ਸੰਧਾਰੇ ਜਾਂਦੇ ਆ? ਗੱਲ ਰਿਸ਼ਤਾ ਬਣਾਉਣ ਦੀ ਕਰੀਦੀ ਹੁੰਦੀ ਆ, ਹੋਸ ਬਾਈਆਂ ਵਾਲੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ, ਖਰਚਿਆਂ ਵਾਲੀਆਂ।
ਚੱਲ ਚੰਗਾ ਦਿਓਰਾ, ਤੂੰ ਗੁੱਸਾ ਨਾ ਕਰ, ਚਾਹ ਪੀਣੀ ਆ, ਆ ਜਾ।
ਇਹ ਕੋਈ ਟਾਈਮ ਆ ਚਾਹ ਪਾਣੀ ਪੀਣ ਦਾ? ਮੇਰੇ ਵੀ ਉਸੂਲ ਨੇ ਟਾਈਮ ਸਿਰ ਚਾਹ ਪਾਣੀ ਪੀਣ ਦੇ। ਸੋਡੇ ਵਾਲਾ ਕੰਮ ਨਹੀਂ, ਬੇਅਸੂਲਾ ਨਹੀਂ ਸੋਡੇ ਵਾਂਗੂ ਮੈਂ।
ਚੱਲ ਚੰਗਾ। ਇੱਕ ਤਾਂ ਨਾ ਪਤਾ ਨਹੀਂ ਕਿੱਥੋਂ ਆ ਕੇ ਮੇਰੀਆਂ ਜੜ੍ਹਾਂ 'ਚ ਬਹਿ ਗਿਆ। ਊਂ ਇਹਨੂੰ ਛੁੱਟੀ ਦੋ ਦੋ ਸਾਲ ਨਾ ਮਿਲੇ, ਆ ਹੁਣ ਹੁਣ ਐ ਮਾਰਿਆ ਕੱਚ ਚੋਂ ਮੂੰਗਾ ਮ- ਮ- ਕੱਢ ਕੇ ਆ ਕੇ ਬਹਿ ਗਿਆ ਉਰੇ। ਬ- ਦੱਸ ਹੋ ਜਾਂਦਾ ਰਿਸ਼ਤਾ, ਆ ਦੋ ਕਿੱਲੇ ਮੇਰੇ ਨੌ ਲੱਗ ਜਾਂਦੇ ਹੈ। ਇਹ ਵੀ ਨਾ ਬਸ ਉਹ ਕਹਿੰਦੇ ਹੁੰਦੇ ਨੇ ਨਾ, ਇੱਕ ਤਾਂ ਹੁੰਦਾ ਨਾ ਮਿੱਟੀ ਮਿੱਟੀ ਦਾ ਤੇਲ ਪਾਉਣਾ ਹੈ, ਇਹ ਇਹ ਚੁੱਲ੍ਹੇ 'ਚ ਪਾਣੀ ਪਾਉਣ ਵਾਲਾ ਕੰਮ ਕਰਦਾ ਹੈਗਾ। ਸੱਚੀ ਦੁਖੀ ਕਰਕੇ ਮਾਰ ਲਈ ਮੈਂ ਤਾਂ ਆਹ ਟੱਬਰ ਨੇ, ਇਹਨਾਂ ਦਾ ਹੀ ਕਰਦੀ ਮਰ ਜੂੰਗੀ ਮੈਂ ਤਾਂ। ਨਾਲ ਤਾਂ ਇਹਨਾਂ ਲਈ ਕਰੋ, ਨਾਲੇ ਇਹਨਾਂ ਦੀਆਂ ਸੁਣੋ। ਪਹਿਲਾਂ ਤਾਂ ਨਾ ਉਹਦੀ ਖਬਰ ਲਵਾਂ ਜਾ ਕੇ, ਦੇਖ ਕਿਵੇਂ ਹਿਣਕਦੀ ਫਿਰਦੀ ਐ ਇਹਦੇ ਉੱਤੇ। ਨਾਲ ਮੈਂ ਕਿਹਾ ਤੀ ਵੀਹ ਵਾਰੀ ਵੀ ਸਾਡੇ ਫੌਜੀ ਤੋਂ ਬਚ ਕੇ ਰਹੀਂ, ਇਹ ਮੇਰੀ ਵੀ ਕੁੱਤ ਪਟਾਊਗੀ।
ਚੱਲ ਅੱਜ ਕਹੀ ਆਈਏ, ਫਿਰ ਅਗਲਾ ਕਹਿੰਦਾ ਮੌਕੇ ਤੇ ਕਿਹਾ। ਹੁਣ ਤਾਂ ਕਿਵੇਂ ਆ ਸਤਨਾਮ?
ਠੀਕ ਆ ਤਾਇਆ, ਹੋਰ ਠੀਕ ਠਾਕ ਆ?
ਹਾਂ ਵਧੀਆ ਠੀਕ ਆ, ਤੂੰ ਸੁਣਾ ਕਿਵੇਂ ਆ?
ਵਧੀਆ, ਚੜ੍ਹਦੀ ਕਲਾ। ਤੁਸੀਂ ਦੱਸੋ ਕੀ ਬਣੀ ਜਾਂਦਾ?
ਬਣੀ ਜਾਂਦਾ ਬਸ, ਵਿਆਹ ਦੀ ਤਿਆਰੀ ਆ ਪੂਰੀ ਫੁੱਲ।
ਅੱਛਾ।
ਤੇ ਮੈਂ ਕਿਹਾ ਚੱਲ ਆਪਣੇ ਜਿਹੜੇ ਕੋਈ ਨੇੜੇ ਨੇੜੇ ਜੇ ਘਰ ਆ ਆਪਣੇ ਜਾਣ ਪਛਾਣ ਵਾਲੇ, ਉਹਨਾਂ ਨੂੰ ਕਿਹਾ ਆਈਏ ਵੀ ਭਾਈ ਵਿਆਹ 'ਚ ਰਹੋ ਤੁਸੀਂ।
ਚਲੋ ਉਹ ਤਾਂ ਗੱਲ ਵਧੀਆ, ਗਮਾਂਡ ਮੱਥੇ ਕਹਿਣਾ ਪੈਂਦਾ ਹੈ, ਪਰ ਬਾਹਲਾ ਖਰਚਾ ਖੁਰਚਾ ਨਾ ਕਰਿਓ ਤਾਇਆ।
ਹਾਂ ਹੋਰ। ਅੱਛਾ, ਉਹ ਖਰਚਾ ਖੁਰਚਾ।
ਹਾਂ। ਤੁਸੀਂ, ਮੈਂ ਤੁਹਾਨੂੰ ਦੱਸਦਾ ਗੱਲ, ਲੋਕਾਂ ਨੇ ਖਾ ਕੇ ਢਿੱਡ ਪਲੋਸ ਕੇ ਤੁਰ ਜਾਣਾ ਹੁੰਦਾ, ਲੋਕਾਂ ਨੂੰ ਤੁਸੀਂ ਕਦੇ ਰਜਾ ਨਹੀਂ ਸਕਦੇ।
ਹਾਂ, ਉਹ ਤਾਂ ਗੱਲ, ਇਹ ਤਾਂ ਗੱਲ ਠੀਕ ਹੈ ਤੇਰੀ।
ਠੀਕ ਆ, ਆਪਦਾ ਕੱਚੇ ਚੌਲੀ ਪ੍ਰੋਗਰਾਮ ਕਰਕੇ ਆਪਦੀ ਉਹੀ ਦੋ ਪੈਸੇ ਆਪਦੇ ਕਬੀਲਦਾਰੀ ਤੇ ਖਰਚ ਲਿਓ, ਆਪਦੇ ਘਰੇ ਲਾ ਲਿਓ, ਖਰਚੇ ਖੁਰਚੇ ਨਾ ਕਰਿਓ।
ਉਹ ਠੀਕ ਹੈ ਠੀਕ ਹੈ। ਉਹ ਸਤਨਾਮ ਅਸੀਂ ਤਾਂ ਪਹਿਲਾਂ ਹੀ ਨਹੀਂ ਖਰਚਾ ਕਰਿਆ ਆ, ਮਹਾ ਜਿਹੜੇ ਜੇ ਮੂੰਹ ਮੱਥੇ ਲੱਗਦੇ ਨੇ ਚਾਰ ਘਰ, ਉਹਨਾਂ ਨੂੰ ਤਾਂ ਕਹਿ ਦਈਏ ਚੱਲ।
ਉਹ ਤਾਂ ਚੱਲ ਵਧੀਆ ਹੈ, ਪਰ ਇਹ ਗੱਲ ਮੈਨੂੰ ਦੱਸ ਦੀ।
ਹਾਂ।
ਹਾਂ,
ਕਈ ਵਾਰੀ ਪਿੰਕੀ ਨਾ ਉਹ ਕੋਈ ਉੱਚੀ ਗੱਲ ਕਰਦੀ ਹੋਵੇ, ਚੱਕਵੀਂ ਗੱਲ ਕਰਦੀ ਹੋਵੇ ਤਾਂ ਮੈਨੂੰ ਦੱਸ ਦਿਓ।
ਅੱਛਾ,
ਇਹ ਕੰਮ ਪ੍ਰੋਗਰਾਮ ਜਿਹੜਾ ਸਾਰਾ ਮੈਂ ਆਪਦੇ ਹੁੰਦੇ ਹੁੰਦੇ ਕਰਕੇ ਜਾਣਾ, ਤੁਸੀਂ ਇਹਨੂੰ ਛੇਤੀ ਤੋਂ ਛੇਤੀ ਸਾਰੇ ਪ੍ਰੋਗਰਾਮ ਨੂੰ ਕਰੋ।
ਨਾ ਨਾ ਕੋਈ ਨਹੀਂ, ਠੀਕ ਹੈ। ਬਸ ਕਰੋ ਕਿ ਹੁਣ ਤੈਨੂੰ ਮੈਂ ਦੱਸਦਾ, ਅੱਜ ਸ਼ਾਮ ਦੀ ਰੋਟੀ ਸਾਡੇ ਘਰੇ ਆ ਤੁਹਾਡੀ, ਕਿਤੇ ਐਵੇਂ ਨਾ ਪਕਾਉਣ ਬਹਿ ਜਾਓ। ਅੱਜ ਤੋਂ ਬਸ ਸ਼ੁਰੂ ਆ, ਬਸ ਜਿਹੜੇ ਹੁਣ ਚਾਰ ਦਿਨ ਵਿਆਹ ਦੇ ਆ ਉਹ ਤੁਸੀਂ ਉਧਰ ਹੀ ਰਹਿਣਾ ਹੈ।
ਕੋਈ ਗੱਲ ਨਹੀਂ ਤਾਇਆ, ਤੁਹਾਡੇ ਕੰਨੀਆਂ ਸਾਨੂੰ ਬਥੇਰੀ ਖੁਸ਼ੀ ਆ, ਪਰ ਇਹਨੂੰ ਆਪਾਂ ਪ੍ਰੋਗਰਾਮ ਨੂੰ ਜਲਦੀ ਜਲਦੀ ਨਿਪਟਾ ਦਈਏ, ਕਿਉਂਕਿ ਮੇਰੀ ਵੀ ਛੁੱਟੀ ਨੇੜੇ ਲੱਗਦੀ ਜਾਂਦੀ ਆ, ਮੈਂ ਵੀ ਜਾਣਾ।
ਹਾਂ, ਬਸ ਠੀਕ ਹੈ, ਠੀਕ ਠੀਕ ਹੈ।
ਪਰ ਆਪਾਂ ਖਰਚੇ ਤੋਂ ਬਚਣਾ, ਮੈਂ ਤੈਨੂੰ ਵਾਰ-ਵਾਰ ਕਹਿ ਲੈ- ਕਹਿ ਰਿਹਾ ਗੱਲ, ਇਹ ਲੋਕਾਂ ਦਾ ਸਮਾਜ ਦੇ ਵਿੱਚ ਫਿਤਰਤ ਇਹ ਬਣ ਗਈ ਹੋਸਬਾਈ ਦੀ।
ਹਾਂ, ਆਹੋ,
ਹੋਸਬਾਈ ਵਾਲੀਆਂ ਗੱਲਾਂ ਕਰਕੇ ਲੋਕ ਖਰਚੇ ਕਰਦੇ ਆ, ਉਦੋਂ ਬਾਅਦ ਵਿੱਚ ਕਰਜ਼ੇ ਚੜ੍ਹਦੇ ਆ ਸਿਰ, ਫਿਰ ਲੋਕ ਫਾਹਾ ਲੈਂਦੇ ਆ, ਫਿਰ ਘਰ 'ਚ ਕਲੇਸ਼ ਪੈਂਦੇ ਆ, ਬਹੁਤ ਕੁਝ ਹੁੰਦਾ।
ਠੀਕ ਹੈ। ਨਹੀਂ, ਇਹ ਤਾਂ ਗੱਲ ਤੇਰੀ ਠੀਕ ਹੈ। ਹਾਂ ਹਾਂ ਹਾਂ, ਨਹੀਂ ਐ ਤਾਂ ਆਪਾਂ ਕਾਹਨੂੰ ਇੰਨਾ ਖਰਚਾ ਕਰਦੇ ਆ। ਮੈਂ ਤਾਂ ਚਾਰ ਘਰਾਂ ਨੂੰ ਕਹਿਣ ਜਾਂਦਾ ਸੀ, ਜੇ ਕਹੇ ਤਾਂ ਆਪਾਂ ਚੁੱਪ ਕਰ ਜੰਨੇ ਆ ਫਿਰ।
ਮੈਂ ਤਾਂ ਕਹਿੰਦਾ ਆਪਦੇ ਜਿਹੜੇ ਤੇਰੇ ਘਰ ਘਰ ਦੇ ਸਕੇ ਸਕੇਲੇ ਚਾਰ ਘਰ ਆ, ਉਹਨਾਂ ਨੂੰ ਸੱਦ ਕੇ ਪ੍ਰੋਗਰਾਮ ਕਰ ਲਓ, ਚੰਗੇ ਰਹੋਗੇ।
ਹੂੰ, ਹਾਂ, ਬਸ ਠੀਕ ਹੈ। ਉਹਨਾਂ ਨੂੰ ਤਾਂ ਮੈਂ ਖੈਰ ਕਹਿ ਤਾ।
ਮੇਰੀ ਤਾਂ ਸੋਚ ਇਹੀ ਆ।
ਠੀਕ ਹੈ, ਠੀਕ ਹੈ, ਚੱਲ ਬਸ ਠੀਕ ਹੈ। ਤੁਸੀਂ ਹੁਣ ਮੈਂ ਦੁਬਾਰੇ ਨਹੀਂ ਕਹਿਣਾ ਆਉਂਦਾ ਤੁਹਾਨੂੰ, ਸ਼ਾਮ ਦੀ ਰੋਟੀ ਆਪਣੇ ਘਰੇ ਬਣਾਉਣੀ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਤਾਇਆ, ਚੰਗਾ।
ਹਾਂ, ਚੰਗਾ ਪੁੱਤ, ਠੀਕ ਹੈ।
ਹੋ ਹੋ, ਥੱਕ ਗਈ ਮੈਂ ਤਾਂ। ਫੋਨ ਵੀ ਲੋ ਹੋ ਗਿਆ ਸੀ, ਕਿਤੇ ਵੀਡੀਓ ਬਣਾਉਂਦੀ ਦਾ ਫੋਨ ਲੋ ਹੋ ਜਾਂਦਾ ਤਾਂ ਉਹੀ ਗੱਲ ਵਿਚਾਲੇ ਰਹਿ ਜਾਣਾ ਸੀਗਾ ਸਾਰਾ ਢਿੰਮਟਾਣਾ। ਤੇ ਸ਼ੁਕਰ ਆ ਸਤਨਾਮ ਨੂੰ ਨੀ ਪਤਾ ਲੱਗਿਆ ਹੈਗਾ। ਜੇ ਇਹਨੂੰ ਪਤਾ ਲੱਗ ਜਾਂਦਾ, ਇਹਨੇ ਕਹਿਣਾ ਸੀ ਤੂੰ ਲੋਕਾਂ ਦੀਆਂ ਸੂਹਾਂ ਹੀ ਲੈਂਦੀ ਫਿਰਦੀ ਆ। ਸਤਨਾਮ ਤੋਂ ਯਾਦ ਆਇਆ, ਆਹ ਨੀ ਕਿਹਦੀ ਹੈਗੀ। ਨੀ ਕਿਰਨਾ, ਨੀ ਕਿਰਨਾ, ਉਹ ਆ ਜਾ।
ਆ ਗਈ, ਆ ਗਈ।
ਊਂ ਹੀ ਹਣਕਦੀ ਫਿਰੀ ਜਾਂਦੀ ਆ, ਹੁਣ ਪਤਾ ਨੀ ਕਿੱਧਰ ਭੱਗ ਗਈ।
ਲੈ ਕੀ ਹੋ ਗਿਆ, ਕਿਵੇਂ ਉੱਚੀ ਉੱਚੀ ਆਵਾਜ਼ਾਂ ਮਾਰੀ ਜਾਂਦੀ ਆ ਭੈਣੇ?
ਦਿਖੀ ਨੀ ਹੈਗੀ ਮੈਨੂੰ, ਮੈਂ ਕਿਹਾ ਪਤਾ ਨੀ ਕਿਹੜੇ ਭੋਰੇ 'ਚ ਵੜ ਕੇ ਬੈਠੀ ਐ।
ਮੈਂ ਭੋਰੇ ਚ ਕਾਹਨੂੰ ਵੜਨਾ, ਮੈਂ ਤਾਂ ਅੰਦਰ ਬੈਠੀ ਸੀ ਉੱਥੇ।
ਤੂੰ ਤਾਂ ਕਾਹਨੂੰ ਵੜਨਾ ਭੋਰੇ 'ਚ, ਤੂੰ ਲੋਕਾਂ ਦੇ ਕਮਰਿਆਂ 'ਚ ਵੜਦੀ ਐ ਨਾ। ਮੈਨੂੰ ਇੱਕ ਗੱਲ,
ਹਾਏ ਮੈਂ ਮਰ ਜਾ ਭੈਣੇ, ਗੱਲ ਕਰਨ ਲੱਗੀ ਪਹਿਲਾਂ ਸੋਚ ਤਾਂ ਲਿਆ ਕਰ, ਕਿਹਦੇ ਕਮਰੇ 'ਚ ਵੜੀ ਆਂ ਮੈਂ?
ਤੂੰ ਮੈਨੂੰ ਐਂ ਦੱਸ, ਜਦ ਮੈਂ ਤੈਨੂੰ ਕਿਹਾ ਸੀ ਤੂੰ ਸਾਡੇ ਫੌਜੀ ਦੇ ਕਮਰੇ ਦੇ ਲਵੇ ਤਵੇ ਵੀ ਨਹੀਂ ਜਾਣਾ, ਤੂੰ ਉਹਦੇ ਕਮਰੇ 'ਚ ਕੀ ਟੰਡੀਆਂ ਲੈਣ ਗਈ ਸੀ?
ਨਹੀਂ, ਮੈਂ ਫੌਜੀ ਤੋਂ ਕੀ ਬੜੇਵੇਂ ਲੈਣੇ ਸੀ, ਮੈਂ ਤਾਂ ਫੌਜੀ ਨੂੰ ਐਂ ਕਹਿੰਦੀ ਸੀ ਵੀ ਜੇ ਤੁਹਾਨੂੰ ਕੋਈ ਰੋਟੀ ਪਾਣੀ ਚਾਹ ਪਾਣੀ ਦੀ ਲੋੜ ਆ, ਮੈਂ ਚਾਹ ਪਾਣੀ ਬਣਾ ਕੇ ਦੇ ਦਿੰਦੀ ਆ।
ਅੱਜ ਤਾਂ ਮੈਂ ਪਰਦਾ ਪਾ ਲਿਆ, ਤੈਨੂੰ ਮੈਂ ਚੰਗੀ ਤਰ੍ਹਾਂ ਸਮਝਾਇਆ ਸੀ ਵੀ ਉਹਦੇ ਲਵੇ ਤਵੇ ਵੀ ਨਹੀਂ ਭੜਕਣਾ ਹੈਗਾ ਗਾ, ਤੇ ਤੂੰ ਤੂੰ ਚਾਹ ਪਾਣੀ ਪੁੱਛਣ ਬਾਗੀ। ਨਾਲੇ ਕੀ ਹਰਕਤਾਂ ਕਰਦੀ ਸੀ?
ਭੈਣੇ ਦੱਸ, ਨਹੀਂ ਤੂੰ ਮੇਰੇ ਤੇ ਉਹੀ ਅੱਡੜੇ ਇਲਜ਼ਾਮ ਲਾਈ ਆ, ਮੈਂ ਕੀ ਹਰਕਤਾਂ ਕਰਨੀਆਂ ਨੇ? ਜੇ ਉਹ ਘਰ ਦੇ ਵਿੱਚ ਮੈਂਬਰ ਸੀ, ਹੁਣ ਮੈਂ ਉਹਨੂੰ ਜਾਣਦੀ ਕਰਦੀ ਸੀ, ਮੈਂ ਚਾਹ ਪਾਣੀ ਪੁੱਛ ਲਿਆ, ਇਹਦੇ ਵਿੱਚ ਮੈਂ ਦੱਸ ਉਹਨੂੰ ਕੀ ਮਾੜੀ ਗੱਲ ਕਹਿਤੀ?
ਉਹ ਕਹਿੰਦਾ ਝੂਲ ਝੂਲ ਕੇ ਗੱਲਾਂ ਕਰਦੀ ਸੀ। ਨਾਲੇ ਤੈਨੂੰ ਪਤਾ ਉਹਦਾ ਸੁਭਾਅ ਕਿੱਡਾ ਭੈੜਾ, ਆਪਦੀ ਤਾਂ ਪੋਨੀ ਜੀ ਪਟਵਾਏਂਗੀ ਪਟਾਏਂਗੀ, ਮੇਰੀ ਗੁੱਤ ਵੀ ਪਟਾ ਦੇਂਗੀ ਨਾਲ।
ਨਹੀਂ ਭੈਣੇ, ਕਿਧਰੇ ਨਹੀਂ ਕੋਈ ਤੇਰੀ ਗੁੱਤ ਪੜਦਾ ਹੈਗਾ, ਤੂੰ ਤਾਂ ਊਈਂ ਤੀਹੋ ਕਾਲ ਮੇਰੇ ਤੇ ਹੀ ਚੜੀ ਰਹਿੰਦੀ ਆ। ਉਹਨੂੰ ਕੋਈ ਗੱਲ ਨਹੀਂ ਕਹੀ, ਕੋਈ ਬਾਤ ਨਹੀਂ ਕਹੀ, ਮੇਰੇ ਸਾਹਮਣੇ ਲੈ ਕੇ ਆ ਫੌਜੀ ਨੂੰ, ਉਹਨੂੰ ਮੈਂ ਪੁੱਛਾਂ ਵੀ ਮੈਂ ਤੈਨੂੰ ਕੀ ਕਿਹਾਗਾ।
ਨਹੀਂ ਬਸ ਭੈਣੇ ਰਹਿਣ ਦੇ, ਆਪ ਤਾਂ ਨਿਕਲੇਂਗੀ ਨਿਕਲੇਂਗੀ ਇਸ ਘਰੋਂ, ਮੈਨੂੰ ਵੀ ਕਢਾ ਦੇਗੀ। ਆ ਇੰਨਾ ਪੁੱਛਣ ਗਈ ਨਾ ਫੌਜੀ ਨੇ ਮੈਨੂੰ ਫੜ ਕੇ ਗੁੱਤਨੀ ਬਾਹਰ ਕੱਢ ਦੇਣਾ ਆ। ਮੇਰੇ ਬੰਦੇ ਤੋਂ ਵੀ ਨਹੀਂ ਪੁੱਛਣਾ ਹੈਗਾ, ਕੱਢਾਂ ਕਿ ਨਾ ਕੱਢਾਂ।
ਜਿਹੜੇ
ਚੱਲ ਠੀਕ ਆ। ਫੌਜੀ ਹੋਰ ਕੁਛ ਮੇਰੇ ਬਾਰੇ ਤਾਂ ਨਹੀਂ ਕੁਛ ਕਹਿੰਦਾ ਸੀਗਾ?
ਕੁਛ ਨਹੀਂ ਕਹਿੰਦਾ ਸੀ, ਕਿਵੇਂ ਫੌਜੀ ਮੇਰੇ ਵਾਸਤੇ ਨਹੀਂ ਕੁਛ ਕਹਿੰਦਾ ਸੀ। ਜਿੱਡੀ ਤੂੰ ਫੌਜੀ ਨੂੰ ਸਮਝਦੀ ਆ ਨਾ ਕੱਚਾ ਕੂੜਾ, ਓਡਾ ਹੈ ਨਹੀਂਗਾ ਉਹ। ਨਾਲੇ ਜਿਹੜੇ ਬਹੁਤ ਤੂੰ ਫਿਰਦੀ ਆ ਨਾ, ਉਹ ਬਹੁ ਨਹੀਂ ਚੱਲਦਾ ਤੇਰਾ। ਚੁੱਪ ਕਰਕੇ ਗੱਗੇ ਨਾਲ ਗੱਲ ਹੋਈ ਆ ਵਿਆਹ ਦੀ, ਚੁੱਪ ਕਰਕੇ ਨਾ ਵਿਆਹ ਕਰਾ ਕੇ ਨਾ ਤੁਰਦੀ ਲੱਗ ਇੱਥੋਂ। ਮੈਂ ਤਾਂ ਕਹਿ ਹੀ ਉਹਨਾਂ ਨੂੰ ਵੀ ਕੱਲ ਨੂੰ ਹੀ ਆ ਜਾਓ ਆਪਦਾ, ਪਰਸੋਂ ਪਰਸੋਂ ਨੂੰ ਕਿੱਧਰੇ ਨਹੀਂ। ਦੋ ਦਿਨ ਮੈਂ ਕਿੱਥੇ ਰੱਖੂੰਗੀ ਤੈਨੂੰ, ਹੋਰ ਹੋਰ ਕਾਂਡ ਕਰਕੇ ਜਾਏਂਗੀ ਸਾਡੇ ਘਰੇ।
ਨੀ ਕਿਧਰੇ ਨਹੀਂ ਕੋਈ ਕਾਂਡ ਕਰਦੀ, ਹੁਣ ਇੰਨਾ ਟਾਈਮ ਹੋ ਗਿਆ ਤੇਰੇ ਘਰੇ ਬੈਠੀ ਨੂੰ, ਉਦੋਂ ਮੈਂ ਕੋਈ ਕਾਂਡ ਕੀਤਾ? ਹੁਣ ਆ ਦੋ ਦਿਨ ਰਹਿੰਦੇ ਆ, ਹੁਣ ਤੂੰ ਵੀ ਮੇਰੇ ਪਿੱਛੇ ਪਈ ਪਈ ਆ ਵੀ ਛੇਤੀ ਇਹਨੂੰ ਕੱਢ ਦਵਾਂ ਕੱਢ ਦਵਾਂਗਾ।
ਨਹੀਂ ਉਦੋਂ ਤੇਰੀਆਂ ਹਰਕਤਾਂ ਦਾ ਨਹੀਂ ਪਤਾ ਸੀ, ਉਹ ਤੇਰੀ ਕਰਤੂਤਾਂ ਦਾ ਨਹੀਂ ਪਤਾ ਸੀ, ਤੂੰ ਆਹ ਕਰਤੂਤ ਖੰਡਿਆਏਂਗੀ। ਨਹੀਂ
ਨਹੀਂ ਮੈਂ ਕੀ ਕਰਤੂਤਾਂ ਕਰਦੀ ਆ, ਮੈਂ ਤਾਂ ਕੁਛ ਕਿਹਾ ਵੀ ਨਹੀਂ ਉਹਨੂੰ।
ਮੈਂ ਤੈਨੂੰ ਗੁੱਤਨੀ ਚ ਮਾਰਨਾ, ਗਾਹੀ ਗਾਹਾਂ ਬੱਧੀ ਜਾਂਦੀ ਆ। ਜਾ ਜਾ ਕੇ ਕੰਮ ਕਰ ਲੈ ਕੋਈ, ਚਾਹ ਪਾਣੀ ਪੁੱਛ ਲਿਆ ਕਰ ਕਿਸੇ ਨੂੰ।
ਠੀਕ ਆ, ਕਰ ਲੈਣੀ ਆ ਮੈਂ। ਪੁੱਛ ਲੋ ਇਹਨੂੰ ਚਾਹ ਪਾਣੀ।
ਹਾਏ ਓਏ ਰੱਬਾ, ਜਦੋਂ ਉੱਥੇ ਰਹਿੰਦੀ ਸੀ ਨਾ ਵਧੀਆ ਸੀਗੀ, ਪੈਂਦੀ ਸੀ ਕੂੜੇ 'ਚ, ਹੁਣ ਇੱਥੇ ਆ ਕੇ ਚੰਗੇ ਕੱਪੜੇ ਪਾਉਣ ਲੱਗ ਗਈ, ਚੰਗਾ ਖਾਣ ਪੀਣ ਲੱਗ ਗਈ ਤੇ ਗਿੱਠ ਦੀ ਲੁਤਰੋਂ ਲੱਗ ਗਈ ਇਹਦੇ। ਰਹਿੰਦਾ ਖੂੰਦਾ ਮੇਰੇ ਘਰ 'ਚ ਡੇਰੇ ਜਮਾਉਣ ਨੂੰ ਹੋਈ ਪਈ ਐ। ਮੈਂ ਤਾਂ ਕਹਿ ਦੂੰਗੀ ਉਹਨਾਂ ਨੂੰ, ਫੋਨ ਕਰਦੀ ਆ ਮੈਂ ਤਾਂ ਗੱਗੇ ਨੂੰ ਵੀ ਬਾਈ ਪਰਸੋਂ ਪਰਸੋਂ ਨੂੰ ਗੁਜ਼ਰੇ ਨਹੀਂ, ਮੈਂ ਤਾਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਮੈਂ ਤਾਂ ਕੱਲ ਨੂੰ ਆਓ ਤੇ ਚੁੰਨੀ ਚੜਾ ਕੇ ਲੈ ਜਾਓ, ਮੇਰੇ ਗਲੋਂ ਕਲਾਵਾ ਨਿਕਲੇ ਕਿਹੜੇ ਦੋ ਕਿੱਲੇ, ਮੈਂ ਤਾਂ ਆਪਦਾ ਹੀ ਘਰ ਪੱਟ ਲੂੰਗੀ। ਦੋ ਕਿੱਲਿਆਂ ਦੇ ਚੱਕਰ 'ਚ ਕਿਤੇ ਪੰਜ ਸੱਤ ਕਿੱਲੇ ਨਾ ਵਜਾਣ। ਆਇਆ ਤਾਂ ਨਹੀਂ ਫੌਜੀ, ਜੇ ਕਿਤੇ ਇਹਨੇ ਸੁਣ ਲਿਆ, ਇਹਨੂੰ ਪਤਾ ਲੱਗ ਗਿਆ, ਇਹ ਮੇਰੀ ਗੁੱਤ ਨੀ ਕੜੀ ਸੂ। ਇੱਕ ਮੇਰਾ ਬੰਦਾ ਹੈ, ਐਡਾ ਨਲਾਇਕ, ਜਿੱਥੇ ਵਗ ਜੂ ਉੱਥੇ ਹੀ ਬਹਿ ਜੂ, ਮੁੜ ਕੇ ਨਹੀਂ ਆਉਂਦਾ ਹੈਗਾ। ਪਤਾ ਨਹੀਂ ਕਿੱਥੇ ਉੱਜੜਿਆ, ਸਵੇਰ ਦਾ ਘਰੇ ਨਹੀਂ ਵੜਿਆ। ਉਹ ਵੀ ਉਹਨੂੰ ਵੀ ਪੁੱਛਦੀ ਆ, ਜਿੰਨਾ ਚਿਰ ਫੌਜੀਆਂ ਇਸ ਘਰੇ ਮੈਂ ਉਹ ਬੰਦੇ ਨੂੰ ਵੀ ਨਹੀਂ ਕੁਛ ਕਹਿ ਸਕਦੀ ਹੈਗੀ। ਮੇਰੇ ਤਾਂ ਐਡੀ ਜਾਨ ਕੜੱਕੀ ਚਾਈ ਹੋਈ ਐ। ਇੱਕ ਇਹ ਇਹ ਤਾਂ ਉਤਰੇ ਮੇਰੇ ਗਲੋਂ ਬਲਾ ਦੁਖੀ ਕਰਕੇ ਮਾਰ ਲਿਆ ਚੌਣੇ ਨੇ। ਹੁਣ ਕਿਹੜੀ ਚਾਹ ਦੇ ਦੂਗੀ ਮੈਨੂੰ ਇਹ?
ਉਹ ਬਾਪੂ ਆ ਜਾਓ ਯਾਰ ਛੇਤੀ। ਉਹ ਬਾਪੂ ਤਿਆਰ ਹੋ ਗਏ ਕਿ ਨਾ?
ਓਏ ਓਏ ਆਉਨੇ ਆ ਆਉਨੇ ਆ ਆਉਨੇ ਆ।
ਆ ਜਾਓ ਯਾਰ ਛੇਤੀ ਆ ਜਾਓ।
ਉਹ ਤੂੰ ਤਿਆਰ ਹੋ ਗਿਆ ਓਏ?
ਹੋਰ ਹੋਰ ਮੈਂ ਤਾਂ ਤਿਆਰ ਹਾਂ, ਆ ਜਾਓ ਆ ਜਾਓ ਛੇਤੀ।
ਚੱਲ ਚੰਗਾ ਹੋ, ਬਸ ਅਸੀਂ ਵੀ ਤਿਆਰ ਐ।
ਹਾਂ।
ਉਹ ਤੇਰੀ ਮਾਸੀ ਵੀ ਤਿਆਰ ਹੋ ਗਈ, ਉਹ ਭੂਆ ਨਹੀਂ ਤੇਰੀ ਤਿਆਰ ਹੋਈ, ਉਹ ਹਜੇ ਪਤਾ ਨਹੀਂ ਕਿੰਨਾ ਕੁ ਟਾਈਮ ਲਾਊਗੀ। ਹੋਰ
ਦੇਖ ਲੈ ਕਦੋਂ ਦੀ ਲੱਗੀ ਐ, ਹਜੇ ਤੱਕ ਨਹੀਂ ਨਿਕਲੀ ਹੈਗੀ। ਆ ਮੈਂ ਪਿੱਛੋਂ ਜਾ ਕੇ ਪਹਿਲਾਂ ਤਿਆਰ ਹੋ ਗਈ।
ਬਸ ਇਹੀ ਤਾਂ ਚੀਜ਼ ਹੁੰਦੀ ਹੈ। ਹੁਣ ਉਹ ਤਾਂ ਉੱਥੇ ਆਸਨੇ ਪਾਸਨੇ ਕਰੀ ਜਾਂਦੇ ਆ, ਪਰ ਉਹਦੀ ਜ਼ਿੰਮੇਵਾਰੀ ਵੀ ਬਾਹਲੀ ਐ, ਸਾਰੀਆਂ ਟੂਮਾਂ ਟਾਮਾਂ ਵੀ ਸਾਂਭਣੀਆਂ ਨਾ।
ਕੋਈ ਨਾ, ਤੂੰ ਮੇਰੀ ਗੱਲ ਸੁਣ, ਜਿਹੜੀ ਮੈਂ ਤੈਨੂੰ ਗੱਲ ਦੱਸੀ ਤੇ ਉਹ ਗੌਰ ਹੈ ਤੇਰੀ ਗੱਲ ਦਾ, ਉਹ ਜਿਹੜੀ ਆਪਾਂ ਨੇ ਬਾਹਰ ਕਰੀ ਸੀਗੀ।
ਹਾਂ, ਕਿਹੜੀ ਆ? ਅੱਛਾ, ਉਹ ਕਰੇਵੇ ਵਾਲੀ।
ਆਹੋ,
ਓਹੋ ਸਾਲੀਏ, ਤੂੰ ਵੀ ਬੜੇ ਮੌਕੇ ਤੇ ਕੰਮ ਛੇੜ ਕੇ ਰੱਖਦੀ ਐ। ਮੈਂ ਤਾਂ ਐਂ ਕਹਿਣਾ ਵੀ ਦੇਖੂੰ ਤਾਂ ਗੱਲ ਤੇਰੀ ਠੀਕ ਹੈ ਵੀ ਆਪਾਂ ਕਰੇਵਾ ਕਰਾ ਲਈਏ, ਪਰ ਹੁਣ ਚੰਗੇ ਨਹੀਂ ਲੱਗਦੇ। ਜਦੋਂ ਟਾਈਮ ਸੀ ਉਦੋਂ ਤਾਂ ਆਪਾਂ ਕੋਈ ਗੱਲ ਨਹੀਂ ਕਰੀ, ਹੁਣ ਦੇਖ ਮੁੰਡੇ ਨੂੰ ਵਿਆਹੁਣ ਚੱਲਿਆ, ਮੇਰੇ ਪੁੱਤ ਦਾ ਹੀ ਵਿਆਹ ਹੋ ਜਾਣ ਤੇ ਤੂੰ ਨਾ ਪੰਗੇ ਪਾ ਹਜੇ। ਮੈਂ ਤਾਂ ਕਹਿਣਾ
ਉਹ ਕੁਛ ਨਹੀਂ ਹੁੰਦਾ, ਕੋਈ ਨੀ ਦੇਖਦਾ ਉਮਰਾਂ ਨੂੰ, ਕੌਣ ਦੇਖਦਾ ਉਮਰਾਂ ਨੂੰ? ਕੀ ਕੀ ਰੱਖਿਆ, ਕਹਿੰਦੇ ਦਿਲ ਹੋਣਾ ਚਾਹੀਦਾ ਜਵਾਨ, ਤਾਂ ਉਮਰਾਂ 'ਚ ਬੜਿਆ ਫਿਰਦਾ।
ਐਂ ਤਾਂ ਉਹ ਤਾਂ ਖੈਰ ਠੀਕ ਹੈ ਸਾਲੀ।
ਆਹੋ ਲੈ ਹੁਣ ਦੇਖ ਲੈ, ਹਜੇ ਨਿਕਲੀ ਨਹੀਂ ਬਾਹਰੇ।
ਓਏ ਆ ਜਾ ਭੈਣੇ, ਹੁਣ ਆ ਜਾ ਭਾਈ।
ਨਹੀਂ ਤੂੰ ਆ ਜਾ।
ਬੇ ਆ ਗਈ ਬਾਈ, ਆ ਗਈ। ਕਿਉਂ ਅੱਗ ਮਚਾਈ ਐ?
ਹਾਂ ਤੇ
ਹੁਣ ਆਹ ਕੱਢਦੀ ਸੀਗੀ ਹਾਰ ਭੈਣ, ਮੈਂ ਕਿਹਾ ਚੱਲ ਨੂੰਹ ਦੇ ਹੋਰ ਪੇਟੀ ਚ ਬਲਾਈ ਥੱਲੇ ਸਿੱਟਿਆ ਪਿਆ ਸੀ।
ਓਏ ਉਹ ਤਾਂ ਠੀਕ ਹੈ, ਲਿਆਂਦਾ ਚੱਕ ਲਿਆਂਦਾ। ਪਤਾ ਕੀ ਹੈ ਮੈਂ, ਹਾਂ ਚੱਲ ਠੀਕ ਹੈ, ਆ ਤਾਂ ਬਾਲਾ ਹੀ ਸੋਹਣਾ ਲੱਗੂ, ਦੇਖ ਲੈ ਸਾਲੀਏ।
ਹਾਂ, ਨਾਲੇ ਮੈਂ ਚੂੜੀਆਂ ਕੱਢ ਲਈ।
ਆ ਦੇਖ ਲੈ, ਮੇਰੀ ਭੈਣ ਨੇ ਮਸਾਂ ਬਣਾਇਆ ਸੀਗਾ।
ਹਾਂ ਠੀਕ ਹੈ, ਹਾਂ ਚੱਲ ਕੋਈ ਨਹੀਂ, ਹੁਣ ਕਿਤੇ ਤੱਕ
ਲੈ ਮੈਨੂੰ ਫੜਾ ਦੇ।
ਲੈ ਮੈਨੂੰ ਕਿਹੜਾ ਭਾਈ ਸਾਂਭਣੇ ਨਹੀਂ ਆਉਂਦੇ, ਲੈ ਦੇਖ ਲੈ, ਆਖੇ ਮੈਨੂੰ ਫੜਾ ਦੇ।
ਲੈ ਫੇਰ ਕੀ ਗੱਲ ਐ, ਮੈਨੂੰ ਫੜਾ ਦੇ।
ਤੇਰਾ ਕੀ ਪਤਾ ਕਿੱਥੇ ਗੱਲੀ ਲੱਗ ਜੇ, ਅਸੀਂ ਉਧਰੋਂ ਸ਼ਗਨ ਕਰਨ ਕੰਨਿਓ ਖੜੇ ਹੋਈਏ।
ਬੜੀ ਰੀਝਾਂ ਨਾਲ ਬਣਾਈ ਤੀ ਮੇਰੀ ਭੈਣ ਨੇ ਤਾਂ ਆਪਦੇ ਵਾਸਤੇ।
ਫਿਰ ਉਹਨੇ ਆਪਦੀ ਨੂੰਹ ਵਾਸਤੇ ਹੀ ਬਣਾਏ ਸੀ, ਬਈ ਨੂੰਹ ਨੂੰ ਹੀ ਪੈ ਚੱਲੇ, ਮੈਂ ਆਪਦੇ ਗਲ 'ਚ ਨਹੀਂ ਪਾਉਂਦੀ, ਜਿਹੜਾ ਤੂੰ ਬਾਰ-ਬਾਰ ਮੇਰੀ ਭੈਣ ਮੇਰੀ ਭੈਣ ਕਰੀ ਜਾਨੀ ਆ।
ਹਾਂ, ਇਹ ਤਾਂ ਨੂੰਹ ਵਾਸਤੇ ਹੀ ਹੈ। ਚੰਗਾ ਭੈਣੇ, ਹੁਣ ਆਹ ਗਹਿਣੇ ਗੱਟੇ ਸੰਭਾਲ ਕੇ ਰੱਖੀ, ਕਿਤੇ ਸਿੱਟ ਦੇ। ਤੇ ਨਾਲੇ ਹੁਣ ਗੱਲੇ ਹੀ ਨਾ ਮਾਰੀ ਜਾਓ, ਫੌਜੀ ਨਾ ਸੂਲਾਂ ਦਾ ਪੱਕਾ ਹੈ, ਜੇ ਉਹਨੇ ਦਸ ਮਿੰਟ ਵੀ ਲੇਟ ਹੋ ਗਏ ਆਖੂ ਮੈਂ ਨਹੀਂ ਜਾਂਦਾ, ਤੁਸੀਂ ਵਗ ਜਾਓ। ਹਿੰਮਤ ਕਰੋ।
ਚਲੋ ਤੁਸੀਂ ਚੱਲੋ ਬੈਠੋ, ਮੈਂ ਇਹਨੂੰ ਕਿਸੇ ਬੈਗ 'ਚ ਪਾ ਲਿਆ ਵਾਂ, ਚੋਰ ਚ ਪੱਕੇ ਨਾ ਕੋਈ ਖੋ ਕੇ ਲੈ ਜਾਣਾ, ਇਹ ਤਾਂ ਘਰੇ ਹੀ ਬਥੇਰੇ ਨੇ ਬਾਹਰ ਤਾਂ ਕੋਈ।
ਆਹੋ। ਪਾ ਲਿਆ। ਆਹੋ। ਬਸ ਠੀਕ ਆ, ਆ ਜਾ।
ਮੈਨੂੰ ਸੁਣਾਈਆਂ ਕਰਦੀ ਐ, ਤੂੰ ਵੀ ਮਾੜਾ ਮੋਟਾ ਬੋਲ ਲਿਆ ਕਰ।
ਚੱਲ ਕੋਈ ਨਹੀਂ। ਓਹੋ ਸਾਲੀਏ, ਕਿਉਂ ਗੁੱਸਾ ਕਰਦੀਆਂ?
ਟਾਈਮ ਹੀ ਬਹੁਤ ਹੋ ਗਿਆ। ਲੈ ਉਹ ਆ ਜਾਓ, ਚੱਲ ਗਿਆ, ਟਾਈਮ ਬਹੁਤ ਜ਼ਿਆਦਾ ਹੋ ਗਿਆ, ਅੰਦਰੋਂ ਹੀ ਨਿਕਲਦੀਆਂ।
ਆ ਆ ਆ ਗਏ, ਆ ਗਏ ਦਿਓਰ, ਆ ਗਏ। ਆ ਜਾ ਕੁੜੀ, ਆ ਜਾ। ਨਹੀਂ ਆ ਜਾ, ਚੱਲ ਕੋਈ ਨਾ, ਚੱਲ ਚੱਲ ਤੂੰ ਗੱਡੀ ਛੇੜ, ਆ ਗਏ ਅਸੀਂ, ਆ ਜਾ ਹੁਣ।
ਟਾਈਮ ਵੀ ਦੇਖ ਲਿਆ ਕਰੋ।
ਗੱਲ ਸੁਣ ਮੇਰੀ ਕੰਨ ਖੋਲ ਕੇ ਇੱਕ, ਦੇਖ ਜਿੰਨਾ ਚਿਰ ਫੌਜੀ ਹੈ ਨਾ ਉਨਾ ਚਿਰ ਹੀ ਹੈ ਤੂੰ ਉੱਥੇ, ਠੀਕ ਹੈ ਨਾ? ਜਿੰਨਾ ਚਿਰ ਇਹ ਜਾਂਦਾ ਨਹੀਂ ਉਨਾ ਚਿਰ ਚੁੱਪ ਕਰਕੇ ਉੱਥੇ ਬੈਠੇ ਨਹੀਂ। ਜਿੱਦੇ ਇਹ ਵਗ ਗਿਆ ਉਦੀ ਤੈਨੂੰ ਉੱਥੋਂ ਵਾਪਸ ਲਿਆਉ। ਪਰ ਆਪਣੀ ਜਿਹੜੀ ਗੱਲ ਹੋਈ ਹੈ ਉਹ ਫੌਜੀ ਦੇ ਜਾਣ ਤੋਂ ਬਾਅਦ ਲਾਗੂ ਕਰਾਂਗੇ ਆਪਾਂ, ਕਿਉਂਕਿ ਹੁਣ ਤਾਂ ਫੌਜੀ ਨਾਲ ਤੇਰੀ ਗੁੱਤਨੀ ਬਾਹੂ ਨਾਲੇ ਮੇਰੀ ਬਾਹੂਗਾ, ਫਿਰ ਆਪਣਾ ਪਲਾਨ ਵੀ ਨਹੀਂ ਕਾਮਯਾਬ ਹੋਣਾ। ਕੇਰਾਂ ਵਿਆਹ ਹੋ ਜਾਣ ਦੇ, ਠੀਕ ਆ? ਆਈਂ ਉੱਥੇ ਬੌਲ ਬੌਲ ਹੀ ਥੱਪਣਾ ਤੇ ਬੌਲੀ ਬਣ ਕੇ ਰਹਿਣਾ, ਕੋਈ ਭੇਤ ਨਹੀਂ ਖੁੱਲਣਾ ਚਾਹੀਦਾ।
ਠੀਕ।
ਹਿਸਾਬ ਲਾ ਲਾ ਜੇ ਬਦਲੀਆਂ ਤਾਂ।
ਨਾਲੇ ਭੈਣੇ ਮੈਂ ਤੈਨੂੰ ਐਂ ਕਹਿੰਦੀ ਸੀ, ਹੁਣ ਆਪਦੇ ਵਾਅਦੇ ਤੇ ਨਾ ਪੱਕੀ ਰਹੀਂ, ਮੁੱਕਰੀ ਨਾ।
ਤੂੰ ਵੀ ਆਪਦੀ ਜ਼ਬਾਨ ਤੇ ਪੱਕੀ ਰਹੀਂ, ਤੂੰ ਹੀ ਜਿਆਦਾ ਤੇਰੀ ਲੁਤਰੋ ਚੱਲਦੀ ਹੈ ਗਿੱਠ ਦੀ, ਕਿਤੇ ਉੱਥੇ ਵੀ ਅਹ ਕਰਦੇ ਲੱਗੀ ਸਮਝ।
ਨਹੀਂ, ਇਹ ਮੈਂ ਲੁਤਰੋ ਨੂੰ ਬੰਦ ਕਰਕੇ ਹੀ ਰੱਖੂੰਗੀ, ਨਹੀਂ ਬੋਲਦੀ ਮੈਂ।
ਉਰੇ ਤਾਂ ਤੇਰੀ ਲੁਤਰੋ ਬੰਦ ਹੁੰਦੀ ਨਹੀਂ ਫੌਜੀ ਮੂਹਰੇ, ਉੱਥੇ ਜਾ ਕੇ ਕਿਵੇਂ ਹੋ ਜੂਗੀ?
ਓਏ ਆ ਜਾਓ, ਕੀ ਇੱਥੇ ਖੜੀਆਂ ਕਰੀ ਜਾਂਦੀਆਂ?
ਹੁਣ ਮੈਨੂੰ ਪਤਾ।
ਆ ਆ ਗਏ, ਆ ਗਏ, ਚੱਲ ਦਿਓਰਾ।
ਨਾ ਤੁਸੀਂ ਕੱਲੀਆਂ ਆ ਗਈਆਂ, ਬਾਈ ਕਿੱਥੇ ਹੈਗਾ?
ਬੇ ਉਹ ਤਾਂ ਵਗ ਗਿਆ ਸਵੇਰੇ ਖੇਤਾਂ ਨੂੰ, ਕਹਿੰਦਾ ਜਿੱਥੇ ਸਤਨਾਮ ਹੈ ਨਾ ਮੈਨੂੰ ਪਤਾ, ਉੱਥੇ ਮੈਨੂੰ ਜਾਣ ਦੀ ਜ਼ਰੂਰਤ ਨਹੀਂ ਹੈਗੀ। ਨਾਲ ਤੇਰਾ ਬਾਈ ਇਹੋ ਜਿਹੇ ਕੰਮਾਂ 'ਚ ਘੱਟ ਵੱਧ ਹੀ ਆ ਕੇ ਰਾਜੀ ਹੈ, ਜਦੋਂ ਤੂੰ ਆ ਗਿਆ ਉਹ ਜਮੀ ਪਿੱਛੇ ਹਟ ਗਿਆ ਸੀ। ਚੱਲ ਹੁਣ ਤੂੰ ਚੱਲ।
ਐਵੇਂ ਨੀ ਨਾ ਗੱਲ ਬਣ ਦਿੰਦੀ, ਉਹਨੂੰ ਨਾਲ ਤਾਂ ਲੈ ਕੇ ਜਾਣਾ ਸੀ।
ਤੇ ਕੋਈ ਨਾ, ਤੂੰ ਹੋਇਆ ਕਿ ਉਹ ਹੋਇਆ ਇੱਕ ਗੱਲ ਹੀ ਹੈ, ਸਗੋਂ ਤੇਰੀ ਜ਼ਬਾਨ ਤਾਂ ਉਹਦੇ ਨਾਲ ਜ਼ਿਆਦਾ ਪੱਕੀ ਹੈ।
ਆ ਜਾ ਪੁੱਤ ਆ ਜਾ, ਐਂ ਕਰ ਇੱਥੇ ਖੜ, ਮੈਂ ਨਾ ਤੇਲ ਚੋਲਾਂ, ਮਸਾਂ ਸਗਨਾਂ ਦਾ ਟਾਈਮ ਆਇਆ।
ਆਹੋ ਭਾਈ ਆਹੋ, ਛੇਤੀ ਕਰ, ਛਿੱਕ ਬੁੱਕ ਤੋਂ ਪਹਿਲਾਂ ਪਹਿਲਾਂ ਨਿਆਗਰਾ ਚੱਕ ਦੇ ਅੰਦਰ ਪਾ ਲਈਏ ਇਹਨਾਂ ਨੂੰ।
ਬੋਲ ਜੇ ਨਾ ਮਰ
ਮੈਂ ਤਾਂ ਤਿਆਰ ਕਰਕੇ ਗਈ ਸੀ ਤੇਲ ਤੂਲ ਵੀ ਆ ਕੇ ਨਾਲ ਦੀ ਨਾਲ ਚੱਕ ਕੇ ਕੌਲਿਆਂ ਤੇ ਪਾ ਦਿਆਂ। ਆ ਜਾ ਪੁੱਤ ਆ ਜਾ, ਐਂ ਚੌੜ ਨਹੀਂ ਕਰਦੇ ਹੁੰਦੇ ਮੇਰੇ ਸਿਆਣਾ ਪੁੱਤ, ਆ ਜਾ।
ਫੌਜੀਆ, ਵਧਾਈਆਂ ਭਾਈ ਤੈਨੂੰ। ਤੈਨੂੰ ਤਾਂ ਬਹੁਤ ਬਹੁਤ ਵਧਾਈਆਂ।
ਫੌਜੀ ਸਾਹਿਬ, ਬਹੁਤ ਵਧੀਆ ਪ੍ਰੋਗਰਾਮ ਹੋ ਗਿਆ, ਨਾਲੇ ਸਗਨ ਵਿਹਾਰ ਟਾਈਮ ਨਾਲ ਹੋ ਗਿਆ, ਆਪਾਂ ਆਪਦੇ ਟਾਈਮ ਨਾਲ ਘਰੇ ਵੀ ਆ ਗਏ।
ਹਾਂਜੀ ਹਾਂ ਤਾਇਆ, ਚਲੋ ਵਧੀਆ ਹੋ ਗਿਆ।
ਹਾਂ
ਨਾਲੇ ਜੇ ਤੁਸੀਂ ਮੇਰੀ ਗੱਲ ਮੰਨੀ, ਤੁਸੀਂ ਖਰਚੇ ਤੋਂ ਵੀ ਬਚੇ, ਲੋਕਾਂ ਵਾਂਗੂ ਤੁਸੀਂ ਹੋਸਬਾਈਆਂ ਨਹੀਂ ਦਿਖਾਈਆਂ।
ਹਾਂ, ਬਚ ਗਏ ਨਾ।
ਇਸ ਗੱਲੋਂ ਮੈਂ ਤੁਹਾਡਾ ਧੰਨਵਾਦ ਕਰਦਾ ਵੀ ਬਹੁਤ ਸੋਹਣਾ ਪ੍ਰੋਗਰਾਮ ਤੁਸੀਂ ਕੀਤਾ, ਤੇ ਨਾਲੇ ਬਾਕੀ ਜਿਹੜਾ ਅਸੀਂ ਕਾ- ਆਪਦਾ ਕਾਰਜ ਤੁਹਾਡੇ ਨਾਲ ਮਿਲ ਕੇ ਕਰਨਾ ਸੀ, ਸਾਡਾ ਵੀ ਅੱਜ ਫਰਜ਼ ਲੈ ਗਿਆ।
ਠੀਕ ਹੈ, ਠੀਕ ਹੈ, ਧੰਨਵਾਦ ਤਾਂ ਅਸੀਂ ਕਰਦੇ ਹਾਂ ਜਿਹੜਾ ਸਾਡਾ ਪੁੱਤ ਵਿਆਹ ਤਾਂ ਤੁਸੀਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਹੁਣ ਹੱਸੋ ਖੇਡੋ, ਆਪਦੇ ਪਰਿਵਾਰ 'ਚ ਖੁਸ਼ ਰਹੋ।
ਹਾਂ ਠੀਕ ਹੈ ਜੀ।
ਭੈਣੇ ਵਧਾਈਆਂ ਤੈਨੂੰ।
ਵਧਾਈਆਂ ਭੈਣੇ, ਚੱਲ ਸ਼ੁਕਰ ਆ ਟਾਈਮ ਨਾਲ ਹੀ ਦੇਤੀਆਂ ਤੈਂ ਵਧਾਈਆਂ।
ਲੈ ਜੀਜਾ ਤੈਨੂੰ ਵੀ ਵਧਾਈਆਂ।
ਹਾਂ, ਵਧਾਈਆਂ ਵਧਾਈਆਂ ਤੈਨੂੰ ਵੀ ਮਹਾਰਾਜ ਵਧਾਵੇ।
ਹਾਂ ਹਾਂ, ਸਾਡੀਆਂ ਦੋ ਤਿੰਨ ਫੋਟੋ ਖਿੱਚ ਦੇ।
ਆ ਕੈਮਰੇ ਵਾਲਾ ਬਾਈ, ਸਾਡੀਆਂ ਦੋ ਤਿੰਨ ਫੋਟੋਆਂ ਇਕੱਠੀਆਂ ਕਰ। ਹਾਂ ਹਾਂ ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਡੀ ਅੱਜ ਦੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਸਾਨੂੰ ਕਮੈਂਟਾਂ ਰਾਹੀਂ ਜਰੂਰ ਦੱਸਣਾ। ਸਾਡੀ ਹਰ ਇੱਕ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜਰੂਰ ਕਰਿਆ ਕਰੋ ਤਾਂ ਕਿ ਸਾਨੂੰ ਹੌਸਲਾ ਰਹਿੰਦਾ ਗਾ। ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ ਤੇ ਸਾਡੇ ਨਾਲ ਜੁੜੇ ਰਿਹਾ ਕਰੋ। ਜਿਹੜੇ ਵੀਰਾਂ ਨੇ, ਭੈਣਾਂ ਨੇ ਸਾਨੂੰ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਭੇਜੇ ਨੇ, ਉਹਨਾਂ ਦੇ ਨਾਮ ਇਸ ਤਰ੍ਹਾਂ ਨੇ: ਦਿਓਲ ਖੁੱਡੀ, ਸਾਮਲਾਲ ਬਾਂਸਲ, ਅਨਮੋਲ ਸਰਾਂ, ਜਸ ਹਿੱਲ ਪ੍ਰੋਬਾਏ, ਕੇਸਵ, ਜੀਤਾ ਚਮਕੌਰ ਸਾਹਿਬ, ਨਸੱਤਰ ਸਿੰਘ ਟੇਲਰ ਮੰਡੀ ਖਾਜੂਵਾਲਾ, ਸਮਰਜੀਤ ਕੌਰ, ਫਰੂਕ ਆਸਮੀ ਪਾਕਿਸਤਾਨ, ਕੁਲਦੀਪ ਸਿੰਘ ਰਾਮਗੜੀਆ, ਮਨਜੀਤ ਦੇਵੀ, ਗੁਰਮੇਲ ਸਿੰਘ, ਜਗਦੀਸ਼ ਕੁਮਾਰ ਸਜਾਨਪੁਰ ਹਿਮਾਚਲ ਪ੍ਰਦੇਸ਼, ਖੁਸ਼ ਬਾਜਵਾ ਖੁੱਡੀ ਕਲਾਂ, ਸ਼ਿਸ਼ਨਪਾਲ ਸ਼ਰਮਾ ਤਪਾ ਮੰਡੀ, ਮਨੋਹਰ ਲਾਲ ਕਹੀਰਾ ਨਵਾਂ ਸ਼ਹਿਰ ਤੋਂ, ਹਰਮਨ ਸਿੰਘ, ਨਿਰਮਲ ਸਿੰਘ, ਗੌਤਮ ਸਿੱਧੂ, ਗੁਰਜੰਟ ਸਿੰਘ ਸਹਿਣਾ, ਸਰਦੂਲ ਬਰਾੜ ਰਾਜਸਥਾਨ, ਰਜੀਵ ਜਿੰਦਲ ਪਟਿਆਲਾ, ਪਵਨਪ੍ਰੀਤ ਕੌਰ, ਮਾਨ ਸਿੰਘ ਡਰਾਈਵਰ ਸੁਜਾਨਪੁਰ ਹਿਮਾਚਲ ਪ੍ਰਦੇਸ਼, ਗੁਰਵੇਲ ਸਿੰਘ, ਮਨਜੀਤ ਕੌਰ ਲੰਡਨ, ਸਵੀ ਖੁੱਡੀ, ਗੁਰਪ੍ਰੀਤ ਸਿੰਘ, ਸਪਨਾ ਕੁਮਾਰੀ, ਪਵਨ ਕੁਮਾਰੀ, ਸੁਨੀਤਾ ਸ਼ਰਮਾ, ਮਨਜੀਤ ਦੇਵੀ। ਇਹਨਾਂ ਸਾਰਿਆਂ ਨੇ ਸਾਨੂੰ ਬਹੁਤ ਸੋਹਣੇ ਸੋਹਣੇ ਕਮੈਂਟ ਭੇਜੇ ਨੇ। ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਹੀ ਸਾਨੂੰ ਸੋਹਣੇ ਸੋਹਣੇ ਕਮੈਂਟ ਭੇਜਦੇ ਰਿਹਾ ਕਰੋ, ਸਾਡੀ ਟੀਮ ਨੂੰ ਹੌਸਲਾ ਰਹਿੰਦਾ। ਜੇ ਕਿਸੇ ਨੇ ਵੀ ਸਾਡੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਕਰਨੀ ਹੈ ਜਾਂ ਕੋਈ ਸਟੋਰੀ ਦੇਣੀ ਹੈ, ਸਾਡਾ ਡਿਸਕ੍ਰਿਪਸ਼ਨ ਦੇ ਵਿੱਚ ਮੋਬਾਈਲ ਨੰਬਰ ਦਿੱਤਾ ਹੁੰਦਾ, ਤਾਂ ਉਹ ਤੇ ਜਾ ਕੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਤੁਹਾਡਾ ਆਪਣਾ ਚੈਨਲ ਮਾਸਟਰ ਖੁੱਡੀ।